ਭਾਰਤ Pakistan ਵਿਚਾਲੇ ਬਣੇ ਤਣਾਅਪੂਰਨ ਮਾਹੌਲ ਤੋਂ ਬਾਅਦ ਇੱਕ ਅਮਰੀਕਾ ਦੇ ਰਾਸ਼ਟਰਪਤੀ ਦਾ ਬਿਆਨ ਆਇਆ, ਜਿਸ ਵਿੱਚ ਸੀਜ਼ ਫਾਇਰ ਦੀ ਗੱਲ ਕੀਤੀ ਗਈ ਹੈ। ਕੀ ਇਹ ਸੂਝ ਭਰਿਆ ਫੈਸਲਾ ਹੈ? ਹੁਣ ਤੱਕ ਕਿੰਨਾ ਨੁਕਸਾਨ ਕਿਸ ਦਾ ਹੋਇਆ, ਇਸ ਦੀ ਭਰਪਾਈ ਕਦੋਂ ਹੋਣੀ ਆ, ਬਾਅਦ ਦੀਆਂ ਗੱਲਾਂ ਨੇ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਵਿਸਥਾਰਪੂਰਵਕ ਇਸ ਮੁੱਦੇ ਉੱਤੇ ਚਰਚਾ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। ਪਿਛਲੇ ਕੁਝ ਦਿਨਾਂ ਤੋਂ ਤਣਾਅ ਭਰਿਆ ਮਾਹੌਲ ਰਿਹਾ, ਦੋਨਾਂ ਪਾਸੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਖਾਸ ਕਰਕੇ ਭਾਰਤ ਦੀ ਗੱਲ ਕਰੀਏ ਤਾਂ ਆਮ ਲੋਕਾਂ ਨੂੰ ਵੀ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ ਪਿਆ। ਹੁਣ ਸੀਜ਼ ਫਾਇਰ ਦਾ ਫੈਸਲਾ ਸਾਹਮਣੇ ਆਇਆ ਹੈ, ਸਹਿਮਤੀ ਹੋ ਗਈ ਹੈ, ਇਸ ਦੇ ਬਾਰੇ ਭਾਰਤ ਸਰਕਾਰ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਪੁਸ਼ਟੀ ਹੋ ਗਈ ਹੈ। ਹੁਣ ਕਿਸੇ ਵੀ ਤਰ੍ਹਾਂ ਦੀ ਜਿਹੜੀ ਗੋਲਾ ਬਰੂਦ ਚੱਲ ਰਿਹਾ ਸੀ, ਫਾਇਰਿੰਗ ਹੋ ਰਹੀ ਸੀ ਜਾਂ ਡਰੋਨ ਜ਼ਰੀਏ ਅਟੈਕ ਹੋ ਰਹੇ ਸੀ, ਕੀ ਮੰਨ ਲਿਆ ਜਾਵੇ ਸੀਜ਼ ਫਾਇਰ ਦਾ ਮਤਲਬ ਇਹੀ ਹੈ ਕਿ ਸਾਰਾ ਕੁਝ ਹੁਣ ਬੰਦ ਹੋ ਗਿਆ, ਸਟਾਪ ਹੋ ਗਿਆ, ਜੰਗ ਖਤਮ ਹੈ?
ਬਿਲਕੁਲ ਸੰਦੀਪ, ਦੇਖੋ ਸਭ ਤੋਂ ਵੱਡੀ ਗੱਲ ਹੈ ਕਿ ਜੰਗ ਕਦੇ ਵੀ ਮਸਲੇ ਦਾ ਹੱਲ ਨਹੀਂ ਹੈ, ਗੋਲੀ ਕਦੇ ਵੀ ਮਸਲੇ ਦਾ ਹੱਲ ਨਹੀਂ, ਬੈਠ ਕੇ ਟੇਬਲ ਤੇ ਹੀ ਗੱਲ ਹੋਣੀ ਸੀ। ਇਸ ਕਰਕੇ ਪਿਛਲੇ 4 ਦਿਨਾਂ ਤੋਂ ਬਹੁਤ ਸਾਰਾ ਨੁਕਸਾਨ ਹੋਇਆ, ਜਾਨੀ ਵੀ ਤੇ ਮਾਲੀ ਵੀ, ਔਰ ਖਾਸ ਕਰਕੇ ਜਿਹੜੇ ਸਰਹੱਦੀ ਸੂਬੇ ਨੇ ਉਹਨਾਂ ਨੂੰ ਪਤਾ ਕਿ ਕਿੰਨਾ ਨੁਕਸਾਨ ਹੋਇਆ। ਔਰ ਦੂਜਾ, ਜਿਨ੍ਹਾਂ ਮਾਵਾਂ ਦੇ ਪੁੱਤ ਫੌਜੀ ਨੇ, ਜਿਨ੍ਹਾਂ ਦੇ ਭਰਾ ਫੌਜੀ ਨੇ, ਜਿਨ੍ਹਾਂ ਦੇ ਪਤੀ ਫੌਜੀ ਨੇ, ਉਹਨਾਂ ਨੂੰ ਸਭ ਤੋਂ ਜ਼ਿਆਦਾ ਹੁੰਦਾ ਕਿ ਸਾਡਾ ਕੁੱਖ ਨਾ ਉਜੜੇ, ਸਾਡੇ ਗੁੜ ਤੇ ਰੱਖੜੀ ਬਣਾਉਣ ਵਾਲਾ ਕੌਣ ਹੋਊਗਾ ਤੇ ਮੇਰਾ ਸੁਹਾਗ ਨਾ ਉਜੜੇ। ਇਹ ਸਭ ਤੋਂ ਵੱਡਾ ਇੱਕ ਮਸਲਾ ਹੁੰਦਾ ਜਦੋਂ ਲੜਾਈ ਲੱਗਦੀ ਹੈ, ਤੇ ਲੜਾਈ ਦਾ ਮਤਲਬ ਵੀ ਨੁਕਸਾਨ ਹੁੰਦਾ। 4 ਦਿਨਾਂ ਦੇ ਵਿੱਚ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ, ਜਿਸ ਦਾ ਬਾਅਦ ਚ ਲਾਜ਼ਮੀ ਤੌਰ ਤੇ ਆਕਲਨ ਕੀਤਾ ਜਾਊਗਾ। ਪਿਛਲੇ 4 ਦਿਨਾਂ ਤੋਂ ਭਾਰਤ ਦੇ ਉੱਪਰ ਕਿਵੇਂ ਡਰੋਨ ਹਮਲੇ, ਕਿਵੇਂ ਮਿਜ਼ਾਈਲ ਹਮਲੇ ਹੋਏ ਨੇ, ਕਿੰਨੇ ਘਰਾਂ ਦਾ ਨੁਕਸਾਨ ਹੋਇਆ, ਕਿੰਨਾ ਲੋਕਾਂ ਦੇ ਵਿੱਚ ਖੌਫ ਸੀ ਨਾ, ਇਸ ਦਾ ਅੰਦਾਜ਼ਾ ਸਿਰਫ ਜਿੱਥੇ ਇਹ ਡਰੋਨ ਡਿੱਗੇ ਨੇ, ਜਿੱਥੇ ਸੀਜ਼ਫਾਇਰ, ਜਿੱਥੇ ਮਿਜ਼ਾਈਲਾਂ ਡਿੱਗੀਆਂ ਨੇ, ਜਾਂ ਜਿਹੜਾ ਸਾਡਾ ਪਠਾਨਕੋਟ ਜਾਂ ਬਠਿੰਡੇ ਦਾ, ਜਿਵੇਂ ਭਾਰਤ ਸਰਕਾਰ ਖੁਦ ਮੰਨੀ ਆ ਕਿ ਉੱਥੇ ਜਿਹੜਾ ਏਅਰ ਬੇਸ ਆ ਉਹਦਾ ਨੁਕਸਾਨ ਹੋਇਆ, ਮੌਤਾਂ ਹੋ ਚੁੱਕੀਆਂ ਨੇ। ਪੁੰਛ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਹਮਲਾ ਸੀ, ਫਿਰ ਉੱਥੋਂ ਦੇ ਰਾਗੀ ਸਿੰਘ ਸਮੇਤ 18 ਲੋਕ ਮਾਰੇ ਗਏ ਨੇ, ਫਿਰ ਕਈ ਜ਼ਖਮੀ ਹੋਏ। ਅੱਜ ਇੱਕ ਸੂਬੇਦਾਰ ਮੇਜਰ ਸ਼ਹੀਦ ਹੋ ਗਏ ਨੇ, ਇੱਕ ਜੰਮੂ ਕਸ਼ਮੀਰ ਪ੍ਰਸ਼ਾਸਨਿਕ ਸੇਵਾਵਾਂ ਦਾ ਇੱਕ ADC ਦਾ ਮੌਤ ਹੋ ਜਾਂਦੀ ਹੈ। ਇਹ ਸਾਰੇ ਜਾਨੀ ਨੁਕਸਾਨ ਆ, ਕਈ ਜ਼ਖਮੀ ਹੋਏ ਨੇ, ਜਿੱਦਾਂ ਫਿਰੋਜ਼ਪੁਰ ਦੇ ਪਿੰਡ ਦੇ ਵਿੱਚ ਨੁਕਸਾਨ ਹੋਇਆ ਹਨਾ, ਡਰੋਨ ਡਿੱਗੀ ਆ। ਹੁਣ ਕਿਉਂਕਿ ਦੋਨੇ ਮੁਲਕ ਆਪਸ ਵਿੱਚ ਲੜ ਰਹੇ ਸੀ, ਕਿਉਂਕਿ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਨੂੰ ਪਨਾਹ ਦਿੱਤੀ ਜਾਂਦੀ ਆ, ਅੱਤਵਾਦੀ ਉਹ ਦੇਸ਼ ਆ, ਅੱਤਵਾਦੀਆਂ ਨੂੰ ਟ੍ਰੇਨ ਕੀਤਾ ਜਾਂਦਾ, ਲੇਕਿਨ ਨੁਕਸਾਨ ਜਿਹੜਾ ਵਾ ਪੰਜਾਬ ਦਾ ਕਾਫੀ ਚਿੰਤਾ ਦੇ ਵਿੱਚ ਹੀ, ਕਿਉਂਕਿ ਕਈ ਜ਼ਿਲ੍ਹਿਆਂ ਦੇ ਵਿੱਚ ਬਾਜ਼ਾਰ ਬੰਦ ਕਰਤੇ, ਬਲੈਕ ਆਊਟ ਕੀਤਾ ਹੈ, ਲੋਕੀ ਡਰ ਦੇ ਮਾਹੌਲ ਦੇ ਹੀ ਸਾਰਾ ਕੁਝ ਨਾ, ਇਕਨੋਮਿਕਲੀ ਵੀ ਬੜਾ ਨੁਕਸਾਨ ਹੁੰਦਾ। ਹੁਣ ਕਿਉਂਕਿ ਕਈ ਮੁਲਕ ਇਹੋ ਜਿਹੇ ਹੀ ਚਾਈਨਾ ਵਰਗੇ, ਜਿਹੜੇ ਪਾਕਿਸਤਾਨ ਦੇ ਪਿੱਛੇ ਹੀ, ਜਾਂ ਤੁਰਕੀ ਵਰਗੇ ਦੇਸ਼ ਜਿਹੜੇ ਪਾਕਿਸਤਾਨ ਦੇ ਪਿੱਛੇ ਹੀ, ਉਹਨਾਂ ਨੂੰ ਲੈ ਕੇ ਤੇ ਅਗਲਿਆਂ ਨੇ ਤੇ ਉਹਨਾਂ ਨੇ ਹਥਿਆਰ ਵੇਚਣੇ ਸੀ, ਉਹਨਾਂ ਨੇ ਟੈਸਟਿੰਗ ਵਾਸਤੇ ਜਿਹੜੇ ਵਾ ਉਹ ਜੋ ਕੁਝ ਉਹਨਾਂ ਨੇ ਕੀਤਾ ਉਹ ਸਾਰੀ ਦੁਨੀਆ ਨੂੰ ਪਤਾ ਕਿ ਤੁਰਕੀ ਨੇ ਕੀ ਕੀਤਾ, ਚਾਈਨਾ ਨੇ ਕੀ ਕੀਤਾ। ਹੁਣ ਅਮਰੀਕਾ, ਕਿਉਂਕਿ ਅਮਰੀਕਾ ਪਹਿਲਾਂ ਤੇ ਉਹਨੇ ਦਖਲਅੰਦਾਜ਼ੀ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ, ਪਰ ਹੁਣ ਜਿਵੇਂ ਉੱਥੋਂ ਦੇ ਰਾਸ਼ਟਰਪਤੀ ਡੋਨਲਡ ਟਰੰਪ ਹੋਣਾਂ ਨੇ ਟਵੀਟ ਕੀਤਾ। ਟਵੀਟ ਦੇ ਵਿੱਚ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈਗਾ ਕਿ ਲੰਮੀ ਚਰਚਾ ਤੋਂ ਬਾਅਦ ਹੈ ਨਾ, ਜਿਹੜਾ ਉਹਨਾਂ ਨੇ ਵਿਚੋਲਗੀ ਕੀਤੀ ਹੈਗੀ ਨਾ, ਉਹ ਲੰਮੀ ਵਿਚੋਲਗੀ ਤੋਂ ਬਾਅਦ ਉਹ ਕਹਿੰਦੇ ਕਿ ਦੋਨਾਂ ਮੁਲਕਾਂ ਨੂੰ, ਭਾਰਤ ਨੂੰ ਵੀ ਸਮਝਾਇਆ, ਪਾਕਿਸਤਾਨ ਨੂੰ ਵੀ ਸਮਝਾਇਆ ਔਰ ਦੋਨਾਂ ਮੁਲਕਾਂ ਨੇ ਬੜੀ ਸਮਝਦਾਰੀ ਦੇ ਨਾਲ ਫੈਸਲਾ ਲਿਆ। ਉਹਨਾਂ ਨੇ ਦੋਨਾਂ ਮੁਲਕਾਂ ਨੂੰ ਵਧਾਈ ਵੀ ਦਿੱਤੀ ਹੈ, ਕਿਉਂਕਿ ਅੰਗਰੇਜ਼ੀ ਭਾਸ਼ਾ ਦੇ ਵਿੱਚ ਜਿਹੜਾ ਟਵੀਟ ਲਿਖਿਆ, ਆਪਾਂ ਇੱਕ ਵਾਰ ਪੜ੍ਹ ਵੀ ਦਿੰਦੇ ਹਾਂ ਕਿ ਜਿਹੜਾ ਉਹਨਾਂ ਡੋਨਲਡ ਟਰੰਪ ਉਹਨਾਂ ਨੇ ਖੁਦ ਟਵੀਟ ਕੀਤਾ ਕਿ "After a long night of talks mediated by the United States, I am pleased to announce that India and Pakistan have agreed full and immediate ceasefire. Congratulations to both country on using common sense and great intelligence. Thank you for your attention to this matter." ਵੀ ਉਹ ਦੇਖੋ, ਉਹਨਾਂ ਨੇ ਇੱਕ ਵਧਾਈ ਵੀ ਦਿੱਤੀ ਦੋਨਾਂ ਮੁਲਕਾਂ ਨੂੰ ਔਰ ਦੂਜਾ ਉਹਨਾਂ ਕਿਹਾ ਕਿ ਦੋਨਾਂ ਦੇਸ਼ਾਂ ਨੇ ਜਿਹੜਾ ਕਾਮਨ ਸੈਂਸ ਵਰਤੀ ਆਪਣੀ ਔਰ ਜਿਹੜੀ ਉਹਨਾਂ ਨੇ ਆਪਣੀ ਬੁੱਧੀ ਦਿਖਾਈ ਨਾ, ਗ੍ਰੇਟ ਇੰਟੈਲੀਜੈਂਸ ਜਿਹੜਾ ਉਹਨਾਂ ਸਵਾਲ ਖੜਾ ਕੀਤਾ ਹੈਗਾ ਇਹਦੇ 'ਚ, ਉਹਨਾਂ ਨੇ ਕਿਹਾ ਕਿ ਜਿਹੜੀ ਉਹਨਾਂ ਨੇ ਸਮਝਦਾਰੀ ਦੇ ਨਾਲ ਭਰਿਆ ਜਿਹੜਾ ਫੈਸਲਾ ਲਿਆ, ਦੋਨੇ ਮੁਲਕ ਜਿਹੜੇ ਨੇ ਵਧਾਈ ਦੇ ਪਾਤਰ, ਕਿਉਂਕਿ ਨੁਕਸਾਨ ਇੰਡੀਆ ਦੇ ਵੀ ਆ, ਪਾਕਿਸਤਾਨ ਨੇ ਕੀਤਾ ਔਰ ਆਪਣੀ ਫੌਜ ਨੇ ਵੀ ਆਪਣੇ ਏਅਰ ਸਟ੍ਰਾਈਕ ਦੇ ਜ਼ਰੀਏ ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਬੇਕਸੂਰ ਲੋਕਾਂ ਨੂੰ ਮਾਰਿਆ ਸੀ। ਪਾਕਿਸਤਾਨ ਦੇ 9 ਜਿਹੜੇ ਅੱਤਵਾਦੀਆਂ ਦੇ ਅੱਡੇ ਨੇ, ਉਹ ਢਹਿ ਢੇਰੀ ਕੀਤੇ ਨੇ। ਇੱਥੋਂ ਤੱਕ ਕਿ ਜਿਹੜੇ ਉੱਥੋਂ ਦਾ ਮਸੂਦ ਅਜ਼ਹਰ ਆ, ਜਿਹੜਾ ਦੁਨੀਆ ਭਰ ਦਾ ਖਤਰਨਾਕ ਇੱਕ ਅੱਤਵਾਦੀ ਆ, ਉਹਦੇ ਟੱਬਰ ਦੇ 10 ਜੀ ਜਾਂ ਉਹਨਾਂ ਦੇ 4 ਸਾਥੀ ਦਾ ਮਰਨਾ, ਇਹ ਆਪਣੇ ਆਪ 'ਚ ਇੱਕ ਪਾਕਿਸਤਾਨ ਨੂੰ ਬਹੁਤ ਵੱਡਾ ਦੁੱਖ ਲੱਗਾ, ਜਿਸ ਕਰਕੇ ਉਹ ਲਗਾਤਾਰ 4 ਦਿਨ ਤੋਂ ਬਾਅਦ ਇੱਕ ਅੱਤਵਾਦੀ ਦੇ ਟੱਬਰ ਮਰਨ ਤੋਂ ਬਾਅਦ ਕਿਵੇਂ ਤੜਫਦਾ ਰਿਹਾ ਪਾਕਿਸਤਾਨ ਔਰ ਭਾਰਤ ਤੇ ਹਮਲੇ ਕਰਦਾ ਰਿਹਾ, ਪੰਜਾਬ ਤੇ, ਜੰਮੂ ਕਸ਼ਮੀਰ ਤੇ ਜਾਂ ਕੁਝ ਹੋਰ ਹਿੱਸਿਆਂ ਤੇ ਜਿਹੜੇ ਨਾ ਉਹਨੇ ਕੋਸ਼ਿਸ਼ ਕੀਤੀ ਹੈਗੀ ਆ। ਹੁਣ ਸਵਾਲ ਹੈ ਕਿ
ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਪਿਛਲੇ 3-4 ਦਿਨ ਤੋਂ ਕਾਫੀ ਵੱਡਾ ਨੁਕਸਾਨ ਹੋਇਆ ਕਈ ਖਿੱਤਿਆਂ ਦੇ ਵਿੱਚ, ਖਾਸ ਕਰਕੇ ਸਰਹੱਦੀ ਇਲਾਕਿਆਂ 'ਚ। ਹੁਣ ਇੱਥੇ ਲੋਕਾਂ ਦਾ ਇੱਕ ਸਵਾਲ ਹੋਏਗਾ ਕਿ ਸੀਜ਼ ਫਾਇਰ ਦਾ ਮਤਲਬ ਹੈ ਕਿ ਸਭ ਕੁਝ ਬੰਦ ਹੋ ਗਿਆ, ਇੱਕ ਦੂਜੇ ਦੇ ਖਿਲਾਫ ਲੜਾਈ ਝਗੜਾ, ਤਾਂ ਕੀ ਹੁਣ ਜਿਨ੍ਹਾਂ ਲੋਕਾਂ ਨੇ ਆਪਣੇ ਘਰ ਛੱਡੇ ਸੀ ਵਾਪਸ ਪਰਤ ਸਕਦੇ ਨੇ? ਬਲੈਕ ਆਊਟ ਹੁਣ ਨਹੀਂ ਹੋਏਗਾ? ਇਹ ਸਾਰੀਆਂ ਗੱਲਾਂ ਸਪਸ਼ਟ ਹੋ ਗਈਆਂ ਨੇ?
ਦੇਖੋ, ਹੁਣ ਦੇਖੋ, ਅਮਰੀਕਾ ਇੱਕ ਦੁਨੀਆ ਦਾ ਸਭ ਤੋਂ ਪਾਵਰਫੁਲ ਕੰਟਰੀ ਆ, ਸਭ ਤੋਂ ਸ਼ਕਤੀਸ਼ਾਲੀ ਦੇਸ਼ ਆ ਅਮਰੀਕਾ। ਅਮਰੀਕਾ ਦਾ ਅਗਰ ਰਾਸ਼ਟਰਪਤੀ ਡੋਨਲਡ ਟਰੰਪ ਨੇ ਵਿਚੋਲਗੀ ਕੀਤੀ, ਦੋਨਾਂ ਮੁਲਕਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਸਮਝਾਇਆ, ਤੇ ਲਾਜ਼ਮੀ ਤੌਰ ਤੇ ਹੁਣ ਕੋਈ ਉਲੰਘਣਾ ਨਹੀਂ ਕਰੇਗਾ। ਜੇ ਉਲੰਘਣਾ ਕਰੇਗਾ ਤੇ ਲਾਜ਼ਮੀ ਤੌਰ ਤੇ ਵਰਲਡ ਲੈਵਲ ਤੇ ਕੁਝ ਹੋਊਗਾ ਕਿ ਜੇ ਇੱਕ ਬੰਦਾ ਵਿਚੋਲਗੀ ਕਰ ਰਿਹਾ ਤੇ ਫਿਰ ਤੁਸੀਂ ਉਹਦੀ ਨਹੀਂ ਮੰਨੋਗੇ ਤੇ ਫਿਰ ਤੁਹਾਨੂੰ ਪਤਾ ਹੀ ਹੈ ਕਿ ਆਪਸ ਦੇ ਵਿੱਚ ਦੋ ਭਰਾਵਾਂ ਦੀ ਲੜਾਈ ਦੇ ਵਿੱਚ ਜੇ ਕੋਈ ਵਿਚੋਲਾ ਦੀ ਉਹ ਨਹੀਂ ਮੰਨਦੇ ਤੇ ਫਿਰ ਕੀ ਹੁੰਦਾ ਜਾਂ ਨਾ। ਇਸ ਕਰਕੇ ਇਸ ਮਸਲੇ 'ਚ ਅਮਰੀਕਾ ਨੇ ਆਪਣੀ ਜਿਹੜੀ ਉਹਨਾਂ ਨੇ ਭੂਮਿਕਾ ਨਿਭਾਈ ਆ, ਉਹਨੂੰ ਹੁਣ ਪਾਕਿਸਤਾਨ ਤੇ ਅਮਰੀਕਾ, ਭਾਰਤ ਨਜ਼ਰਅੰਦਾਜ਼ ਕਰਦੇ ਚੰਗੇ ਵੀ ਨਹੀਂ ਲੱਗਦੇ। ਔਰ ਇੱਕ ਅੰਤਰਰਾਸ਼ਟਰੀ ਰੂਲਾਂ ਦੇ ਵੀ ਵਿਰੋਧ ਅਗੇਂਸਟ ਆ। ਹੁਣ ਇਸ ਮਸਲੇ ਦੇ ਵਿੱਚ ਜਿੱਥੇ ਡੋਨਲਡ ਟਰੰਪ ਦੀ ਸਟੇਟਮੈਂਟ ਆਈ ਨਾ, ਉਹਦੇ 'ਚ ਲਾਜ਼ਮੀ ਤੌਰ ਤੇ ਹੁਣ ਜਿਹੜੇ ਲੋਕਾਂ ਨੂੰ ਵੀ ਸੁੱਖ ਦਾ ਸਾਹ ਆ, ਖਾਸ ਕਰਕੇ ਜੰਮੂ ਕਸ਼ਮੀਰ ਦੇ ਲੋਕ ਹੋਣ ਜਾਂ ਪੰਜਾਬ ਦੇ ਲੋਕ ਹੋਣ, ਕਿਉਂਕਿ ਪੰਜਾਬ ਦੇ ਲੋਕਾਂ ਨੇ 62, 65, 71, ਕਾਰਗਲ ਬੜੀਆਂ ਜੰਗਾਂ ਦੇਖੀਆਂ, ਲੜਾਈਆਂ, ਬਹੁਤ ਨੁਕਸਾਨ ਕੀਤਾ। ਜਿਵੇਂ ਤੁਸੀਂ ਕੱਲ੍ਹ ਹੀ ਇੱਕ ਬਜ਼ੁਰਗ ਦੇ ਨਾਲ ਗੱਲ ਕੀਤੀ ਕਿ 65 ਦੀ ਲੜਾਈ ਦੇਖੀ, ਮਾੜਾ ਜਿਹਾ ਸੈਟਲ ਹੋਏ ਤੇ 71 ਦੀ ਲੜਾਈ ਦੇਖ ਲਈ, 71 ਤੋਂ ਬਾਅਦ ਸੈਟਲ ਤੇ ਹੀ ਕਾਰਗਲ ਦੇਖ ਲਈ 1999 ਦੇ ਵਿੱਚ ਨਾ। ਇਸ ਕਰਕੇ ਉਹ ਤਾਂ ਪਹਿਲਾਂ ਹੀ ਲੋਕ ਦੁੱਖਾਂ ਦੇ ਮਾਰੇ ਉਜੜੇ ਲੋਕ ਨੇ, ਦੱਬੇ ਕੁਚਲੇ ਲੋਕ ਨੇ, ਤੇ ਜਿਸ ਸਥਿਤੀ ਦੇ ਵਿੱਚ ਪੰਜਾਬ ਕਿੰਨੀਆਂ ਕੀ ਮਾਰਾਂ ਖਾਊਗਾ। ਚਲੋ ਗੱਲ ਹੈ ਕਿ ਨੈਸ਼ਨਲ ਦੇਸ਼ ਦੇ ਤੌਰ ਤੇ ਦੇਖਣਾ ਪੈਂਦਾ, ਪਰ ਨਾਲ ਦੀ ਨਾਲ ਕਿ ਜਿਹੜੇ ਲੋਕ ਸਰਹੱਦ ਤੇ ਵੱਸਦੇ ਨਾ, ਉਹਨਾਂ ਨੂੰ ਪੁੱਛਣ ਵਾਲੇ ਕਿ ਉਹ ਕਿਹੜੇ ਹਾਲਾਤਾਂ ਦੇ ਜੀਂਦੇ ਹੈਗੇ। ਉਹ ਹੁਣ ਲਾਜ਼ਮੀ ਤੌਰ ਤੇ ਹੁਣ ਬਲੈਕ ਆਊਟ ਨਹੀਂ ਹੋਏਗਾ, ਲੇਕਿਨ ਦੋਨੇ ਮੁਲਕ ਚੁਕੰਨੇ ਤੇ ਰਹਿਣਗੇ, ਚੌਕਸ ਤੇ ਰਹਿਣਗੇ ਨਾ ਜੀ। ਔਰ ਬਾਜ਼ਾਰ ਕਿਵੇਂ
ਕਿਉਂਕਿ ਕਈ ਕਈ ਸਮਾਂ ਅਸਰ ਰਹਿੰਦਾ ਇਹਨਾਂ ਗੱਲਾਂ ਦਾ। ਜਿਹੜੇ ਲੋਕਾਂ ਨੇ ਇੱਕ ਵਾਰੀ ਆਪਣਾ ਸਮਾਨ ਚੁੱਕਿਆ, ਛੇਤੀ ਕਿਤੇ ਉਹਨਾਂ ਦਾ ਜੇਰਾ ਨਹੀਂ ਪੈਣਾ, ਜਿਗਰਾ ਨਹੀਂ ਪੈਣਾ ਕਿ ਵਾਪਸ ਪਰਤੇ ਆਉਣ ਉਹਨਾਂ ਪਿੰਡਾਂ ਦੇ ਵਿੱਚ।
ਬਿਲਕੁਲ ਇੱਕ ਖੌਫ ਤੇ ਹੁੰਦਾ। ਦੇਖੋ ਤੁਸੀਂ ਦੇਖੋ ਜਿਹੜੇ ਇਹ ਬਾਰਡਰ ਤੇ ਜਿਹੜੇ ਬੱਚੇ ਨਿਆਣੇ ਨੇ, ਜਿਹੜੇ ਟੀਨ ਏਜ ਨੇ, ਉਹ ਮਾਨਸਿਕ ਤੌਰ ਤੇ ਕਿੰਨੀ ਪੀੜਾ ਚੋਂ ਨਿਕਲ ਰਹੇ ਹੈਗੇ ਨਾ ਜੀ। ਉਹਨਾਂ ਦਾ ਤੁਸੀਂ ਦੇਖੋ, ਉਹਨਾਂ ਦੇ ਵਿੱਚੋਂ ਕੋਈ ਅਬਨੋਰਮਲ ਵੀ ਬੱਚੇ ਹੋ ਸਕਦੇ ਹੈਗੇ ਨੇ। ਖੌਫ ਆ, ਡਰ ਆ ਕਿ ਅਸੀਂ ਕਿਤੇ ਸਾਡੇ ਤੇ ਨਾ ਘਰ ਦੇ ਉੱਪਰ ਕੋਈ ਡਰੋਨ ਡਿੱਗ ਪਵੇ, ਮਿਜ਼ਾਈਲ ਨਾ ਡਿੱਗ ਪਏ। ਡਰੋਨ ਜਿਹੜਾ ਆਉਂਦਾ ਉਹਦੇ 'ਚ ਤੇ 5-7 ਕਿਲੋ ਹੀ ਜਿਹੜਾ ਵਿਸਫੋਟਕ ਸਮੱਗਰੀ ਹੁੰਦੀ ਆ, ਜਿਹੜੀ ਮਿਜ਼ਾਈਲ ਆ ਉਹਦੇ ਤੇ 50-50 ਕਿਲੋ, 60-60 ਕਿਲੋ, 80-80 ਕਿਲੋ ਜਿਹੜੀ ਉਹਦੀ ਚ ਕਪੈਸਿਟੀ ਹੁੰਦੀ ਆ। ਤੇ ਜੇ ਮਿਜ਼ਾਈਲ ਕਿਸੇ ਏਰੀਏ ਦੇ ਵਿੱਚ ਡਿੱਗੇ, ਉਹਦੇ ਚ 80-85 ਕਿਲੋ ਦੀ ਕਪੈਸਿਟੀ ਹੋਵੇ ਵਿਸਫੋਟਕ ਸਮੱਗਰੀ, ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਕਿੰਨਾ ਨੁਕਸਾਨ ਹੋਏਗਾ। ਤੇ ਉਹ ਜਿਹੜੇ ਬੱਚਿਆਂ ਨੇ ਮਿਜ਼ਾਈਲਾਂ ਦੇਖੀਆਂ ਨੇ, ਡਰੋਨ ਦੇਖੇ ਨੇ, ਆਪਣੀਆਂ ਛੱਤਾਂ ਦੇ ਉੱਪਰ ਲੰਘਦੇ ਹੋਏ, ਸਿਰਾਂ ਦੇ ਉੱਪਰ ਲੰਘਦੇ, ਉਹ ਸਾਰੀ ਦੁਨੀਆ ਕਿੰਨੀ ਖੌਫ ਦੇ ਵਿੱਚ ਹੀ। ਤੇ ਹੁਣ ਕਿਉਂਕਿ ਅਮਰੀਕਾ ਵਿੱਚ ਆ ਚੁੱਕਾ, ਤੇ ਹੁਣ ਭਾਰਤ ਸਰਕਾਰ ਵੱਲੋਂ ਪੰਜਾਬ ਦੇ ਬਾਰਡਰਾਂ ਤੇ ਜਿਹੜਾ ਵਾ ਸੀਜ਼ ਫਾਇਰ ਕਰ ਦਿੱਤਾ ਹੈਗਾ। ਇਸ ਕਰਕੇ ਹੁਣ ਉਧਰੋਂ ਪਾਕਿਸਤਾਨ ਵੱਲੋਂ ਵੀ ਸੀਜ਼ ਫਾਇਰ ਕਰ ਦਿੱਤਾ ਜਾਊਗਾ, ਕਿਉਂਕਿ ਉੱਥੋਂ ਦੇ ਜਿਹੜੇ ਵਿਦੇਸ਼ ਮੰਤਰੀ ਨੇ, ਪਾਕਿਸਤਾਨ ਦੇ ਵਿਦੇਸ਼ ਮੰਤਰੀ ਇਸ਼ਾਕ ਡਾਰ ਨੇ, ਇਸ਼ਾਕ ਡਾਰ ਨੇ ਵੀ ਕਹਿ ਦਿੱਤਾ ਹੈਗਾ ਕਿ ਭਾਰਤ ਅਤੇ ਪਾਕਿਸਤਾਨ ਨੇ ਤਤਕਾਲ ਪ੍ਰਭਾਵ, ਮਤਲਬ ਤੁਰੰਤ ਯੁੱਧ ਨੂੰ ਵਿਰਾਮ ਦੇਣ ਤੇ ਸਹਿਮਤੀ ਜਤਾ ਦਿੱਤੀ ਹੈਗੀ ਆ। ਤੇ ਉਹਨਾਂ ਇਹ ਵੀ ਕਿਹਾ ਕਿ ਪਾਕਿਸਤਾਨ ਨੇ ਹਮੇਸ਼ਾ ਹੀ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਨਾਲ ਸਮਝੌਤਾ ਕੀਤੇ ਬਿਨਾਂ ਖੇਤਰ ਦੇ ਵਿੱਚ ਸ਼ਾਂਤੀ ਅਤੇ ਸੁਰੱਖਿਆ ਦੇ ਲਈ ਜਿਹੜੇ ਨੇ ਪ੍ਰਯਾਸ ਕੀਤੇ ਨੇ। ਉਧਰ ਸਟੇਟਮੈਂਟ ਆ ਚੁੱਕੀ ਆ। ਔਰ ਇਸ ਮਸਲੇ 'ਚ ਜਿਹੜੇ ਅਮਰੀਕੀ ਵਿਦੇਸ਼ ਮੰਤਰੀ ਨੇ ਮਾਰਕੋ ਰੂਬੀਓ, ਉਹਨੇ ਬੁੱਧਵਾਰ ਰਾਤ ਵੀ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਅਤੇ ਭਾਰਤੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਦੇ ਨਾਲ ਗੱਲਬਾਤ ਕੀਤੀ ਸੀ। ਉਹਨਾਂ ਦੋਨਾਂ ਦੇਸ਼ਾਂ ਨੂੰ ਤਣਾਅ ਘੱਟ ਕਰਨ ਅਤੇ ਦੱਖਣੀ ਏਸ਼ੀਆ ਦੇ ਵਿੱਚ ਸ਼ਾਂਤੀ ਸਥਾਪਿਤ ਕਰਨ ਨੂੰ ਲੈ ਕੇ ਮਿਲ ਕੇ ਕੰਮ ਕਰਨ ਦੀ ਵਾਸਤੇ ਉਹਨਾਂ ਨੇ ਅਪੀਲ ਵੀ ਕੀਤੀ ਸੀ। ਔਰ ਅਮਰੀਕਾ ਵਿਦੇਸ਼ ਵਿਭਾਗ ਦੇ ਜਿਹੜੇ ਬੁਲਾਰੇ ਨੇ ਟੈਮੀ ਬਰੂਜ਼ ਨੇ ਵੀ ਮਾਰਕੋ ਰੂਬੀਓ ਦੇ ਜੈਸ਼ੰਕਰ ਦੇ ਨਾਲ ਫੋਨ ਤੇ ਜਿਹੜੀ ਗੱਲ ਕੀਤੀ ਸੀ ਕਿ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਵਿੱਚ ਜਾਨ ਗਵਾਉਣ ਵਾਲਿਆਂ ਦੇ ਨਾਲ ਉਹਨਾਂ ਨੇ ਭਾਰਤ ਸਰਕਾਰ ਦੇ ਨਾਲ ਸੋਗ ਵੀ ਪ੍ਰਗਟ ਕੀਤਾ ਸੀ ਤੇ ਉਹਨਾਂ ਕਿਹਾ ਸੀ ਕਿ ਅੱਤਵਾਦ ਦੇ ਖਿਲਾਫ ਅਮਰੀਕਾ ਭਾਰਤ ਦੇ ਨਾਲ ਖੜਾ। ਹਾਲਾਂਕਿ ਉਹਨਾਂ ਨੇ ਇਹ ਵੀ ਸਲਾਹ ਦਿੱਤੀ ਸੀ ਕਿ ਭਾਰਤ ਨੇ ਜੋ ਇਸ ਹਮਲੇ ਪਿੱਛੇ ਪਾਕਿਸਤਾਨ ਦਾ ਹੱਥ ਦੱਸਦੇ ਤੇ ਜਵਾਬੀ ਕਾਰਵਾਈ ਦੀ ਮੰਗ ਕੀਤੀ ਸੀ, ਉਹਦੇ 'ਚ ਉਹਨਾਂ ਨੇ ਸਾਵਧਾਨੀ ਵਰਤਣ ਵਾਸਤੇ ਕਿਹਾ। ਉਹ ਦੂਜੇ ਪਾਸੇ ਟੈਮੀ ਬਰੂਜ ਨੇ ਪ੍ਰਧਾਨ ਮੰਤਰੀ ਪਾਕਿਸਤਾਨ ਜਿਹੜੇ ਸ਼ਹਿਬਾਜ਼ ਸ਼ਰੀਫ ਦੇ ਨਾਲ ਵੀ ਫੋਨ ਤੇ ਗੱਲਬਾਤ ਕੀਤੀ ਔਰ ਪਾਕਿਸਤਾਨ ਤੋਂ 22 ਅਪ੍ਰੈਲ ਨੂੰ ਕਸ਼ਮੀਰ ਵਿੱਚ ਹੋਏ ਹਮਲੇ ਦੀ ਉਹਨਾਂ ਨੇ ਨਿੰਦਾ ਕੀਤੀ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਪਾਕਿਸਤਾਨ ਨੂੰ ਜਾਂਚ ਵਿੱਚ ਸਹਿਯੋਗ ਵੀ ਦੇਣਾ ਚਾਹੀਦਾ। ਹੁਣ ਇਸ ਮਸਲੇ 'ਚ ANI ਦੀ ਇੱਕ ਰਿਪੋਰਟ ਆਈ ਆ, ਉਹਦੇ 'ਚ ਰਿਪੋਰਟ ਮੁਤਾਬਕ ਹੈ ਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜਿਹੜੀ ਗੋਲਾਬਾਰੀ ਅਤੇ ਹੋਰ ਜਿਹੜੀ ਸੈਨਾ ਦੀ ਕਾਰਵਾਈ ਰੋਕਣ ਲਈ ਦੋਨਾਂ ਦੇਸ਼ਾਂ ਦੇ ਵਿਚਕਾਰ ਸਿੱਧੇ ਤੌਰ ਤੇ ਵੀ ਗੱਲ ਹੋਈ। ਇੱਕ ਤੇ ਜਿੱਥੇ ਡੋਨਲਡ ਟਰੰਪ ਨੇ ਦੋਨਾਂ ਮੁਲਕਾਂ ਨੂੰ ਲੈ ਕੇ ਟਵੀਟ ਕੀਤਾ, ਦੁਨੀਆ ਭਰ ਚ ਵਿੱਚ ਦੱਸ ਦਿੱਤਾ ਕਿ ਭਾਰਤ ਅਤੇ ਪਾਕਿਸਤਾਨ ਜਿਹੜੀ ਲੜਾਈ ਹੋ ਰਹੀ ਸੀ ਉਹ ਤੇ ਵਿਰਾਮ ਲੱਗ ਚੁੱਕਾ, ਸੀਜ਼ ਫਾਇਰ ਹੋ ਚੁੱਕੀ ਹੈ। ਪਰ ਨਾਲ ਦੀ ਨਾਲ ਦੱਸਿਆ ਜਾ ਰਿਹਾ ਕਿ ਐਨਆਈ ਦੀ ਰਿਪੋਰਟ ਦੇ ਮੁਤਾਬਕ ਦੋਨਾਂ ਮੁਲਕਾਂ ਦੇ ਲੀਡਰਾਂ ਦੇ ਵਿਚਕਾਰ ਵੀ ਗੱਲਬਾਤ ਹੋਈ ਹੈ। ਦੁਪਹਿਰੇ DGMO ਨੇ ਗੱਲਬਾਤ ਦੀ ਪਹਿਲ ਕੀਤੀ, ਜਿਸ ਤੋਂ ਬਾਅਦ ਚਰਚਾ ਉੱਤੇ ਸਹਿਮਤੀ ਬਣੀ ਹੈ ਔਰ ਕਿਸੇ ਹੋਰ ਮੁੱਦੇ ਤੇ ਕਿਸੇ ਹੋਰ ਸਥਾਨ ਤੇ ਬਾਤਚੀਤ ਕਰਨ ਦਾ ਕੋਈ ਨਿਰਣੈ ਨਹੀਂ ਹੋਇਆ। ਲੇਕਿਨ ਅਮਰੀਕਾ ਦੇ ਵਿਦੇਸ਼ ਮੰਤਰੀ ਜਿਹੜੇ ਮਾਰਕੋ ਰੂਬੀਓ ਨੇ ਕਿਹਾ ਕਿ ਅਮਰੀਕਾ ਦੇ ਉਪ ਰਾਸ਼ਟਰਪਤੀ ਜੈਂਡੀ ਵੈਂਸ ਨੇ ਖੁਦ ਪਿਛਲੇ 48 ਘੰਟਿਆਂ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੇ ਅਫਸਰਾਂ ਤੋਂ ਇਲਾਵਾ Prime Minister Narendra Modi, Prime Minister Pakistan Shehbaz Sharif, ਵਿਦੇਸ਼ ਮੰਤਰੀ ਭਾਰਤ ਸਰਕਾਰ ਐਸ ਜੈਸ਼ੰਕਰ, ਉੱਥੋਂ ਦੇ ਪਾਕਿਸਤਾਨ ਦੇ ਰੱਖਿਆ ਮੰਤਰੀ ਆਸਿਮ ਮੁਨੀਰ ਅਤੇ ਭਾਰਤ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਦੇ ਨਾਲ ਵੀ ਗੱਲਬਾਤ ਕੀਤੀ ਸੀ। ਔਰ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਪਾਕਿਸਤਾਨ ਤੇ ਭਾਰਤ ਸਰਕਾਰ ਤੁਰੰਤ ਜਿਹੜਾ ਯੁੱਧ ਤੇ ਵਿਰਾਮ ਲਗਾਉਣ ਲਈ ਰਾਜ਼ੀ ਹੋ ਗਏ ਨੇ। ਦੋਨਾਂ ਦੇਸ਼ਾਂ ਨੇ ਇੱਕ ਨਿਰਪੱਖ ਮੰਚ ਤੇ ਵਿਵਾਦਾਂ ਦਾ ਨਿਪਟਾਰਾ ਕਰਨ ਲਈ ਗੱਲਬਾਤ ਨੂੰ ਤਿਆਰ ਹੋ ਚੁੱਕੇ ਨੇ। ਔਰ ਉਹਨਾਂ ਇਹ ਵੀ ਕਿਹਾ ਕਿ ਅਸੀਂ ਦੇਸ਼ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਪਾਕਿਸਤਾਨ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ ਸ਼ਹਿਬਾਜ਼ ਸ਼ਰੀਫ, ਇਹਨਾਂ ਦੀ ਵੀ ਉਹਨਾਂ ਨੇ ਕਿਹਾ ਗਿਆ ਕਿ ਉਹਨਾਂ ਨੇ ਬੜਾ ਹੀ ਬੁੱਧੀਮਾਨ ਦੱਸਦੇ ਹੋਏ ਜਿਹੜਾ ਇਹ ਸ਼ਾਂਤੀ ਦਾ ਰਸਤਾ ਚੁਣਿਆ ਗਿਆ, ਇੱਕ ਚੰਗੀ ਗੱਲ ਆ, ਕਿਉਂਕਿ ਡੋਨਲਡ ਟਰੰਪ ਹੋਣਾਂ ਨੇ ਖੁਦ ਆਪਣੇ ਅਕਾਊਂਟ ਜਿਹੜਾ ਟਵਿੱਟਰ ਅਕਾਊਂਟ ਜਿਹਨੂੰ ਐਕਸ ਕਹਿੰਦੇ ਨੇ, ਉਹ 'ਤੇ ਲਿਖਿਆ ਹੈਗਾ ਕਿ ਦੇਰ ਰਾਤ ਲੰਮੀ ਚੌੜੀ ਗੱਲਬਾਤ ਹੋਈ ਹੈ ਤੇ ਫਿਰ ਉਹਨਾਂ ਨੇ ਕਿਹਾ ਕਿ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਦੋਨੇ ਦੇਸ਼ ਭਾਰਤ ਅਤੇ ਪਾਕਿਸਤਾਨ ਰਾਜ਼ੀ ਹੋ ਗਏ ਨੇ, ਸੀਜ਼ ਫਾਇਰ ਕਰ ਦਿੱਤਾ ਗਿਆ, ਮਤਲਬ ਯੁੱਧ ਤੇ ਵਿਰਾਮ ਲੱਗ।
ਚਾਹੇ ਫੈਸਲਾ ਬੇਸ਼ੱਕ 2-3 ਦਿਨ ਲੱਗ ਗਏ, 4 ਦਿਨ ਲੱਗ ਗਏ, ਪਰ ਇਹਨਾਂ ਦਿਨਾਂ ਦੇ ਨੁਕਸਾਨ ਤੋਂ ਬਾਅਦ ਅੱਗੇ ਲੋਕ ਜਿਹੜੀ ਤਰਾਈ ਤਰਾਈ ਕਰ ਰਹੇ ਸੀ, ਸ਼ਾਇਦ ਉਸ ਤੋਂ ਹੁਣ ਰਾਹਤ ਮਿਲਦੀ ਦਿਖਾਈ ਦੇਗੀ ਲੋਕਾਂ ਨੂੰ, ਕਿਉਂਕਿ ਹੁਣ ਪੰਜਾਬ ਦੀ ਗੱਲ ਖਾਸ ਕਰਕੇ ਕਰੀਏ, ਸਭ ਤੋਂ ਵੱਧ ਪ੍ਰਭਾਵਿਤ ਪੰਜਾਬ ਸੂਬਾ ਹੋ ਰਿਹਾ ਸੀ। ਇੱਥੇ ਅੱਗੇ ਝੋਨੇ ਦੀ ਲਵਾਈ ਹੋਣੀ ਹੈ, ਲੋਕਾਂ ਨੇ ਖੇਤਾਂ 'ਚ ਕੰਮ ਕਰਨਾ ਹੈ, ਪਰਲੇ ਪਾਰ ਵੀ ਜਾ ਕੇ ਖੇਤੀ ਕਰਦੇ ਨੇ ਕਿਸਾਨ। ਹੁਣ ਸ਼ਾਇਦ ਉਹਨਾਂ ਲਈ ਇੱਕ ਬੜੀ ਵੱਡੀ ਰਾਹਤ ਵਾਲੀ ਗੱਲ ਅਸੀਂ ਕਹਿ ਸਕਦੇ ਹਾਂ।
ਬਿਲਕੁਲ ਸੰਦੀਪ, ਪੰਜਾਬ ਦੀ ਗੱਲ ਵੀ ਕਰਦੇ ਹੈਗੇ, ਲੇਕਿਨ ਇਸੇ ਦੌਰਾਨ ਜਿਹੜੇ ਆਪਣੇ ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਦੇ ਸਕੱਤਰ ਨੇ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਆ। ਉਹਦੇ ਚ ਕੀ ਹੁਣ ਤੱਕ ਜਿਹੜੀ ਇਨਪੁਟ ਆਈ ਹੈ, ਜਿਹੜੇ ਵਿਦੇਸ਼ ਸਕੱਤਰ ਬੋਲੇ ਹੈਗੇ ਨੇ, ਕਹਿੰਦੇ ਨੇ ਕਿ ਹੁਣ ਜ਼ਮੀਨੀ ਅਤੇ ਹਵਾਈ ਹਮਲੇ ਨਹੀਂ ਹੋਣਗੇ। ਅਗਲੀ ਜਿਹੜੀ ਬਰੀਫਿੰਗ ਆ 12 ਮਈ ਨੂੰ ਹੋਏਗੀ। ਉਹਨਾਂ ਕਿਹਾ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ ਹੋ ਚੁੱਕਾ ਹੈ। ਵਿਕਰਮ ਮਿਸਰੀ ਨੇ, ਜਿਹੜੇ ਆਪਣੇ ਵਿਦੇਸ਼ ਮੰਤਰਾਲੇ ਦੇ ਸਕੱਤਰ ਨੇ, ਉਹਨਾਂ ਕਿਹਾ ਕਿ ਦੋਨਾਂ ਦੇਸ਼ ਸੀਜ਼ਫਾਇਰ ਨੂੰ ਰਾਜ਼ੀ ਹੋ ਗਏ ਨੇ। ਜ਼ਮੀਨ, ਆਕਾਸ਼ ਅਤੇ ਸਮੁੰਦਰ ਦੇ ਜ਼ਰੀਏ 5 ਵਜੇ ਤੋਂ ਜਿਹੜਾ ਯੁੱਧ ਵਿਰਾਮ ਹੋ ਗਿਆ। 12 ਤਰੀਕ ਨੂੰ 12 ਵਜੇ ਫਿਰ DGMO ਦੀ ਗੱਲ ਹੋਏਗੀ। ਸੀਜ਼ਫਾਇਰ ਦੇ ਲਈ ਉਹਨਾਂ ਨੇ ਕਿਹਾ ਹੈ ਕਿ ਅਮਰੀਕਾ ਨੇ ਕੀਤੀ ਹੈ ਵਿਚੋਲਗੀ ਔਰ ਸ਼ਨੀ ਅੱਜ ਹੀ ਮਤਲਬ 5:30 ਵਜੇ ਦੇ ਉੱਥੋਂ ਦੇ ਅਮਰੀਕਾ ਦੇ ਉਹਨਾਂ ਕਿਹਾ ਕਿ ਰਾਸ਼ਟਰਪਤੀ ਡੋਨਲਡ ਟਰੰਪ ਨੇ ਟਵੀਟ ਕਰਕੇ ਜਾਰੀ ਕੀਤੀ ਹੈ। ਤੇ ਉਹਨਾਂ ਨੇ ਇਸ ਮਸਲੇ ਦੇ ਵਿੱਚ ਇਹ ਹੁਣ ਸਵਾਲ ਹੈ ਕਿ ਜਿਹੜਾ ਹੁਣ ਤੁਸੀਂ ਗੱਲ ਕਰ ਰਹੇ ਹੋ ਕਿ ਪੰਜਾਬ ਦੇ ਬਿਲਕੁਲ ਕਿ ਜਿਹੜੇ ਬਾਰਡਰ ਤੇ ਪਿੰਡ ਨੇ, ਕਿਉਂਕਿ ਤੁਸੀਂ ਆਪ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਔਰ ਫਾਜ਼ਿਲਕਾ ਦੇ ਪਿੰਡਾਂ ਦਾ ਦੌਰਾ ਕੀਤਾ, ਲੋਕ ਕਿਵੇਂ ਆਪਣੇ ਘਰ ਛੱਡ ਕੇ ਸ਼ਹਿਰਾਂ ਦੇ ਵਿੱਚ ਆ ਚੁੱਕੇ ਸੀ, ਗੁਰਦੁਆਰਿਆਂ ਦੇ ਵਿੱਚ ਪਨਾਹ ਲਈ, ਰਿਸ਼ਤੇਦਾਰਾਂ ਦੇ ਵਿੱਚ ਪਨਾਹ ਲਈ ਆ, ਤੇ ਉਹ ਲੋਕ ਪਹਿਲਾਂ ਹੀ ਇਹੋ ਜਿਹਾ ਸੰਤਾਪ ਜਿਹੜਾ ਉਹ ਆਪਣੇ ਪਿੰਡੇ ਤੇ ਹੰਢਾ ਚੁੱਕੇ ਨੇ। ਹੁਣ ਲੋਕ ਹੈ ਕਿ ਪਹਿਲਾਂ ਦਾਦੇ ਪੜਦਾਦਿਆਂ ਨੇ, ਫਿਰ ਦਾਦਿਆਂ ਨੇ, ਫਿਰ ਨਾ ਪੁੱਤਰਾਂ ਨੇ, ਫਿਰ ਪੋਤਿਆਂ ਨੇ, ਇਹ ਜਿਹੜਾ ਮਾਹੌਲ ਆ ਨਾ, ਉਹ ਨਹੀਂ ਹੁਣ ਬਰਦਾਸ਼ਤ ਕਰ ਸਕਦੇ ਨੇ। ਦੋਨਾਂ ਸਰਕਾਰਾਂ ਨੂੰ ਦੇਖਣਾ ਚਾਹੀਦਾ ਹੈਗਾ ਕਿ ਲੜਾਈ ਕੋਈ ਮਸਲੇ ਦਾ ਹੱਲ ਨਹੀਂ ਹੈ। ਠੀਕ ਹੈ, ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਨੂੰ ਪਨਾਹ ਦਿੱਤੀ ਜਾਂਦੀ ਹੈ, ਟ੍ਰੇਨ ਕੀਤੇ ਜਾਂਦੇ ਹੈਗੇ ਨੇ। ਦੁਨੀਆ ਭਰ ਦੇ ਵਿੱਚ ਪਾਕਿਸਤਾਨ ਨੂੰ ਲੋਕ ਜਿਹੜਾ ਵਾ ਨਜ਼ਰੀਆ ਪੂਰੀ ਦੁਨੀਆ ਦਾ ਉਹ ਕਿ ਇੱਕ ਅੱਤਵਾਦੀ ਦੇਸ਼ ਘੋਸ਼ਿਤ ਹੋ ਚੁੱਕਾ। ਉਹ ਠੀਕ ਹੈ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ। ਉਹਨਾਂ ਨੂੰ ਕਾਰਗਲ ਦੇ ਵਿੱਚ 65 ਦੇ ਵਿੱਚ ਮੂੰਹ ਦੀ ਖਾਣੀ ਪਈ, 71 ਦੇ ਵਿੱਚ ਖਾਣੀ ਪਈ, ਕਾਰਗਲ ਦੇ ਵਿੱਚ ਮੂੰਹ ਦੀ ਖਾਣੀ ਪਈ, ਫਿਰ ਬਾਲਾਕੋਟ ਵਾਲਾ ਮਸਲਾ ਆ ਗਿਆ। ਉਹ ਆਪਣੀਆਂ ਆਦਤਾਂ ਤੋਂ ਸੁਧਰੇਗਾ ਨਹੀਂ, ਪਰ ਸਾਨੂੰ ਹੋਰ ਚੁਕੰਨਾ ਹੋਣ ਦੀ ਲੋੜ ਹੈ, ਸਾਨੂੰ ਆਪਣੀ ਡਿਫੈਂਸ ਲਾਈਨ ਤਗੜੇ ਕਰਨ ਦੀ ਜ਼ਰੂਰਤ ਆ। ਹੁਣ ਸਵਾਲ ਹੈ ਕਿ ਜੇ ਗਵਾਂਢੀ ਮਾੜਾ ਹੋਵੇ ਤਾਂ ਉਹਦੇ ਨਾਲ ਆਪ ਦਾ ਵੀ ਬਹੁਤ ਨੁਕਸਾਨ ਹੁੰਦਾ, ਜਿਵੇਂ ਬਾਰਡਰ ਦੇ ਲੋਕਾਂ ਦਾ ਨੁਕਸਾਨ ਹੋਇਆ। ਠੀਕ ਹੈ ਕਿ ਅਜਿਹੇ ਮੁਲਕਾਂ ਨੂੰ ਸਬਕ ਸਿਖਾਉਣਾ ਵੀ ਬੜਾ ਜ਼ਰੂਰੀ ਆ, ਪਰ ਗੱਲ ਹੈ ਕਿ ਹੁਣ ਜਿਹੜੇ ਲੋਕ ਨੇ ਉਹ ਲੋਕ ਤੜਫ ਰਹੇ। ਕੋਈ ਵੀ ਜਿਹੜਾ ਲੋਕ ਨੇ ਉਹ ਜੰਗ ਨਹੀਂ ਚਾਹੁੰਦੇ, ਖਾਸ ਕਰਕੇ ਪੰਜਾਬ ਦੇ ਲੋਕ ਜੰਗ ਨਹੀਂ ਚਾਹੁੰਦੇ। ਪਿੱਛੇ ਜਿਹੇ ਅੰਕੜੇ ਹੀ ਕਿ ਕੱਲੀਆਂ 1.5 ਲੱਖ ਤੋਂ ਜਿਹੜੀਆਂ ਵੀਰ ਨਾਰੀਆਂ ਨੇ, ਮਤਲਬ ਜਿਹੜੀਆਂ ਫੌਜੀਆਂ ਦੀਆਂ ਘਰ ਵਾਲੀਆਂ ਨੇ ਜਾਂ ਹਨਾ, ਉਹ ਇੱਥੇ ਸਭ ਤੋਂ ਵੱਧ ਉਹ ਨੇ ਵਿਧਵਾਵਾਂ ਨੇ ਜਿਹੜੀਆਂ ਸ਼ਹੀਦਾਂ ਦੀਆਂ ਵਾਲੀਆਂ, ਜਿਹੜੀਆਂ ਘਰ ਵਾਲੀਆਂ ਨੇ, ਜਿਨ੍ਹਾਂ ਨੂੰ ਵੀਰ ਨਾਰੀ ਆਖਿਆ ਜਾਂਦਾ ਹੈਗਾ। ਇਹ ਇੰਡੀਆ ਦੇ ਵਿੱਚ ਸਭ ਤੋਂ ਵੱਧ ਜੇ ਵਿਡੋਜ਼ ਦਾ ਜਿਹੜਾ ਵੀਰ ਨਾਰੀ ਆ ਜੇ ਨੰਬਰ ਹੈਗੇ, ਉਹ ਪੰਜਾਬ ਦੇ ਵਿੱਚ ਹੈ। ਠੀਕ ਹੈ ਕਿ ਬਾਕੀ ਸੂਬਿਆਂ ਦੇ ਵੀ ਬਹਾਦਰ ਸੈਨਿਕ ਨੇ ਜਿਨ੍ਹਾਂ ਨੇ ਲੋੜ ਪੈਣ ਤੇ ਵਿਦੇਸ਼ੀ ਜਿਹੜੇ ਮੁਲਕ ਨੇ ਜਿਨ੍ਹਾਂ ਦੇ ਵਿੱਚ ਦੰਦ ਖੱਟੇ ਕੀਤੇ ਨੇ, ਪਰ ਪੰਜਾਬ ਨੇ ਬਹੁਤ ਜ਼ਿਆਦਾ ਇਸ ਮਸਲੇ ਦੇ ਵਿੱਚ ਜਿਹੜਾ ਵਾ ਆਰਥਿਕ ਤੌਰ ਤੇ ਔਰ ਜਾਨੀ ਤੌਰ ਤੇ ਨੁਕਸਾਨ ਝੱਲਿਆ। ਹੁਣ ਜਿਸ ਸਥਿਤੀ ਦੇ ਵਿੱਚ ਜਿਹੜੇ ਬਾਰਡਰ ਦੇ ਲੋਕ ਨੇ, ਉਹ ਵੇਖੋ ਆਪ ਕਿੰਨੇ ਪਰੇਸ਼ਾਨ ਸੀ।
ਕਿ ਉਹਨਾਂ ਦੀ
ਜੀ।
ਕਿ ਉਹਨਾਂ ਦੀ ਪਰੇਸ਼ਾਨੀ ਦਾ ਸ਼ਾਇਦ ਕਿਸੇ ਨੂੰ ਅਹਿਸਾਸ ਨਾ ਹੋਵੇ,
ਪਰੇਸ਼ਾਨੀ ਦਾ ਸ਼ਾਇਦ ਕਿਸੇ ਨੂੰ ਅਹਿਸਾਸ ਨਾ ਹੋਵੇ, ਹਨਾ। ਜਿਹੜੇ
ਹੂੰ
ਹਨਾ।
ਪਿੰਡੇ ਹੁੰਦਾ ਨਾ ਵੀ ਜਿਹੜੇ ਪਿੰਡੇ ਤੇ ਹੰਡਾਈ ਹੋਵੇ
ਪਿੰਡੇ ਹੁੰਦਾ ਨਾ ਵੀ ਜਿਹੜੇ ਪਿੰਡੇ ਤੇ
ਹੂੰ
ਉਹਨੂੰ ਪਤਾ ਹੁੰਦਾ ਨਾ ਕਿ ਮੇਰੇ ਪਿੰਡੇ ਤੇ
ਹੰਢਾਈ ਹੋਵੇ ਹੁੰਦਾ ਨਾ
ਹੂੰ
ਕਿੰਨੇ ਸਰੀਰ ਨੇ, ਕਿੰਨੇ ਜ਼ਖਮ ਨੇ, ਕਿੰਨੇ ਅੱਲੇ ਨੇ ਨਾ।
ਕਿ ਮੇਰੇ ਪਿੰਡ ਸਰੀਰ ਨੇ, ਕਿੰਨੇ ਜ਼ਖਮ ਨੇ, ਕਿੰਨੇ ਅੱਲੇ ਨੇ।
ਲੋਕੀ ਤੇ 65 ਨਹੀਂ, 71 ਨਹੀਂ, ਕਾਰਗਲ ਨਹੀਂ ਭੁੱਲੇ ਹੈਗੇ।
ਲੋਕੀ ਤੇ 65 ਨਹੀਂ, 71 ਨਹੀਂ, ਕਾਰਗਿਲ ਨਹੀਂ ਭੁੱਲੇ ਹੈਗੇ।
ਤੇ ਜਿਸ ਸਥਿਤੀ ਦੇ ਵਿੱਚ ਜਿਹੜੇ ਲੋਕ ਪਿੰਡ ਛੱਡਣ ਵਾਸਤੇ ਮਜਬੂਰ ਹੁੰਦੇ, ਹੁਣ ਜਿਹੜੇ ਬੱਚੇ ਨੇ ਉਹ ਕੀ ਉਹ ਪਿੰਡਾਂ ਦੇ ਵਿੱਚ ਰਹਿਣਗੇ?
ਤੇ ਜਿਸ ਸਥਿਤੀ ਦੇ ਵਿੱਚ ਜਿਹੜੇ ਲੋਕ ਪਿੰਡ ਛੱਡਣ ਵਾਸਤੇ ਮਜਬੂਰ ਹੁੰਦੇ, ਹੁਣ ਜਿਹੜੇ ਬੱਚੇ ਨੇ ਉਹ ਕੀ ਉਹ ਪਿੰਡਾਂ ਦੇ ਵਿੱਚ ਰਹਿਣਗੇ?
ਹੂੰ
ਉਹ ਤੇ ਛੱਡ ਕੇ ਜਾਣਗੇ ਬਾਰਡਰ ਤੇ, ਉਹਦੇ ਆਪਣੇ ਬਜ਼ੁਰਗਾਂ ਨਾਲ ਲੜਨਗੇ ਕਿ ਤੁਸੀਂ ਇੱਥੇ ਬਾਰਡਰ ਤੇ ਪਿੰਡ 'ਚ ਬੈਠੇ ਹੋ, ਜ਼ਮੀਨਾਂ ਕਰਕੇ ਬੈਠੇ ਹੋਗੇ।
ਤੇ ਛੱਡ ਕੇ ਜਾਣਗੇ ਬਾਰਡਰ ਤੇ, ਉਹਦੇ ਆਪਣੇ ਬਜ਼ੁਰਗਾਂ ਨਾਲ ਲੜਨਗੇ ਕਿ ਤੁਸੀਂ ਇੱਥੇ ਬਾਰਡਰ ਤੇ ਪਿੰਡ 'ਚ ਬੈਠੇ ਹੋ, ਜ਼ਮੀਨਾਂ ਕਰਕੇ ਬੈਠੇ ਹੋਗੇ।
ਜੇ ਬੰਦਾ ਰਹਿ ਨਹੀਂ ਰਿਹਾ, ਮਤਲਬ ਫਾਨੀ ਸੰਸਾਰ ਨੂੰ ਅਲਵਿਦਾ ਆ ਗਿਆ, ਤੇ ਉਹਨੇ ਜ਼ਮੀਨ ਕੀ ਕਰਨੀ ਹੈਗੀ?
ਜੇ ਬੰਦਾ ਰਹਿ ਨਹੀਂ ਰਿਹਾ, ਮਤਲਬ ਫਾਨੀ ਸੰਸਾਰ ਨੂੰ ਅਲਵਿਦਾ ਆ ਗਿਆ, ਤੇ ਉਹਨੇ ਜ਼ਮੀਨ ਕੀ ਕਰਨੀ ਹੈਗੀ?
ਹੁਣ ਮੈਨੂੰ ਲੱਗਦਾ ਇਹ ਜਿਹੜਾ ਹੁਣ ਜਿਹੜੇ ਬੱਚੇ ਖਾਸ ਕਰਕੇ ਜਿਹੜੇ ਸਾਲ 2000 ਤੋਂ ਬਾਅਦ ਪੈਦਾ ਹੋਏ ਨੇ, ਉਹ ਤੇ ਲਾਜ਼ਮੀ ਤੌਰ ਤੇ ਉਹ ਪਿੰਡ ਛੱਡ ਦੇਣਗੇ, ਉਹ ਕਦੀ ਵੀ ਨਹੀਂ ਰਹਿਣਗੇ, ਉਹ ਤੇ ਸ਼ਹਿਰਾਂ ਦੇ ਵਿੱਚ ਆਉਣਗੇ।
ਹੁਣ ਮੈਨੂੰ ਲੱਗਦਾ ਇਹ ਜਿਹੜਾ ਹੁਣ ਜਿਹੜੇ ਬੱਚੇ ਖਾਸ ਕਰਕੇ ਜਿਹੜੇ ਸਾਲ 2000 ਤੋਂ ਬਾਅਦ ਪੈਦਾ ਹੋਏ ਨੇ, ਉਹ ਤੇ ਲਾਜ਼ਮੀ ਤੌਰ ਤੇ ਉਹ ਪਿੰਡ ਛੱਡ ਦੇਣਗੇ, ਉਹ ਕਦੀ ਵੀ ਨਹੀਂ ਰਹਿਣਗੇ, ਉਹ ਤੇ ਸ਼ਹਿਰਾਂ ਦੇ ਵਿੱਚ ਆਉਣਗੇ।
ਤੇ ਜੇ ਬੱਚੇ ਸਾਡੇ ਇਦਾਂ ਦੇ ਖੌਫ ਦੇ ਮਾਹੌਲ ਦੇ ਡਰ ਦੇ ਮਾਹੌਲ ਦੇ ਵਿੱਚ ਘਰ ਬਾਹਰ ਛੱਡਣ ਨੂੰ ਤਿਆਰ ਹੈਗੇ, ਉਹ ਲਾਜ਼ਮੀ ਤੌਰ ਤੇ ਆਪਣੇ ਮਾਪਿਆਂ ਨੂੰ ਕਹਿਣਗੇ ਕਿੱਲਾ ਵੇਚੋ ਤੇ ਮੈਨੂੰ ਵੀ ਬਾਹਰ ਭੇਜੋ ਕੈਨੇਡਾ, ਮੈਂ ਇੱਥੇ ਲੜਾਈ ਵਾਸਤੇ ਥੋੜਾ, ਜੰਗ ਵਾਸਤੇ ਥੋੜਾ
ਤੇ ਜੇ ਬੱਚੇ ਸਾਡੇ ਇਦਾਂ ਦੇ ਖੌਫ ਦੇ ਮਾਹੌਲ ਦੇ ਡਰ ਦੇ ਮਾਹੌਲ ਦੇ ਵਿੱਚ ਘਰ ਬਾਹਰ ਛੱਡਣ ਨੂੰ ਤਿਆਰ ਹੈਗੇ, ਉਹ ਲਾਜ਼ਮੀ ਤੌਰ ਤੇ ਆਪਣੇ ਮਾਪਿਆਂ ਨੂੰ ਕਹਿਣਗੇ ਆ ਕਿੱਲਾ ਵੇਚੋ ਤੇ ਮੈਨੂੰ ਵੀ ਬਾਹਰ ਭੇਜੋ ਕੈਨੇਡਾ, ਮੈਂ ਇੱਥੇ ਲੜਾਈ ਵਾਸਤੇ ਥੋੜਾ, ਜੰਗ ਵਾਸਤੇ
ਹੂੰ
ਮੈਂ ਬੇਮਤਲਬ ਤੇ ਮਾਰਿਆ ਜਾਵਾਂ
ਥੋੜਾ, ਮੈਂ ਬੇਮਤਲਬ ਤੇ ਮਾਰਿਆ
ਹੂੰ
ਤੇ ਮੇਰੀ ਕੋਈ ਗਿਣਤੀ ਵੀ ਨਹੀਂ ਹੋਣੀ।
ਜਾਵਾਂ ਤੇ ਮੇਰੀ ਕੋਈ ਗਿਣਤੀ ਵੀ ਨਹੀਂ ਹੋਣੀ।
ਇੱਕ ਫੌਜੀ ਤੇ ਠੀਕ ਹੈ ਕਿ ਉਹਨਾਂ ਨੇ ਦੇਸ਼ ਦੀ ਰੱਖਿਆ ਵਾਸਤੇ ਸ਼ਹਾਦਤ ਦਾ ਜਾਮ ਪੀਣਾ ਦਾ, ਉਹ ਤੇ ਸ਼ਹੀਦ ਗਿਣੇ ਜਾਣਗੇ, ਪਰ ਜਿਹੜੇ ਆਮ ਲੋਕ ਨੇ ਉਹਨਾਂ ਦਾ ਤੇ ਬਾਅਦ 'ਚ ਕੋਈ ਮੁੱਲ ਵੀ ਨਹੀਂ ਪੈਂਦਾ ਹੈਗਾ ਨਾ।
ਇੱਕ ਫੌਜੀ ਤੇ ਠੀਕ ਹੈ ਕਿ ਉਹਨਾਂ ਨੇ ਦੇਸ਼ ਦੀ ਰੱਖਿਆ ਵਾਸਤੇ ਸ਼ਹਾਦਤ ਦਾ ਜਾਮ ਪੀਣਾ ਦਾ, ਉਹ ਤੇ ਸ਼ਹੀਦ ਗਿਣੇ ਜਾਣਗੇ, ਪਰ ਜਿਹੜੇ ਆਮ ਲੋਕ ਨੇ ਉਹਨਾਂ ਦਾ ਤੇ ਬਾਅਦ ਚ ਕੋਈ ਮੁੱਲ ਵੀ ਨਹੀਂ ਪੈਂਦਾ ਹੈਗਾ ਨਾ।
ਇਸ ਕਰਕੇ ਇਹ ਜਿਹੜੀ ਬੱਚਿਆਂ
ਹੂੰ
ਇਸ ਕਰਕੇ ਇਹ ਜਿਹੜੀ ਬੱਚਿਆਂ ਨੇ 4 ਦਿਨ ਆਪਰੇਸ਼ਨ ਸਿੰਦੂਰ ਤੋਂ ਬਾਅਦ ਜੋ ਕੁਝ ਵੇਖਿਆ ਗਿਆ, ਤੇ ਲਾਜ਼ਮੀ ਤੌਰ ਤੇ ਖਾਸ ਕਰਕੇ ਜਿਹੜੇ ਚਾਹੇ ਗੁਰਦਾਸਪੁਰ ਦੀ ਗੱਲ ਕਰ ਲਓ ਜਾਂ ਫਿਰੋਜ਼ਪੁਰ, ਫਾਜ਼ਿਲਕਾ, ਅੰਮ੍ਰਿਤਸਰ,
ਨੇ 4 ਦਿਨ ਆਪਰੇਸ਼ਨ ਸਿੰਦੂਰ ਤੋਂ ਬਾਅਦ ਜੋ ਕੁਝ ਵੇਖਿਆ ਗਿਆ, ਤੇ ਲਾਜ਼ਮੀ ਤੌਰ ਤੇ ਖਾਸ ਕਰਕੇ ਜਿਹੜੇ ਚਾਹੇ ਗੁਰਦਾਸਪੁਰ ਦੀ ਗੱਲ ਕਰ ਲਓ ਜਾਂ ਫਿਰੋਜ਼ਪੁਰ, ਫਾਜ਼ਿਲਕਾ, ਅੰਮ੍ਰਿਤਸਰ, ਤਰਨਤਾਰਨ, ਜਿਹੜੇ
ਹੂੰ
ਤਰਨਤਾਰਨ, ਜਿਹੜੇ ਪਿੰਡਾਂ ਦੇ ਬਿਲਕੁਲ ਤਾਰਾਂ ਦੇ ਨਾਲ ਪਿੰਡ ਸੀ, ਉਹਨਾਂ ਦੇ ਬੱਚੇ ਮੈਨੂੰ ਲੱਗਦਾ ਕਿ ਕੋਈ ਮਜਬੂਰੀ ਵਾਸਤੇ ਹੁਣ ਰਹੂਗਾ
ਪਿੰਡਾਂ ਦੇ ਬਿਲਕੁਲ ਤਾਰਾਂ ਦੇ ਨਾਲ ਪਿੰਡ ਸੀ, ਉਹਨਾਂ ਦੇ ਬੱਚੇ ਮੈਨੂੰ ਲੱਗਦਾ ਕਿ ਕੋਈ ਮਜਬੂਰੀ ਵਾਸਤੇ ਹੁਣ ਰਹੂਗਾ ਗਾਂਹ ਤੇ ਉਹ ਰਹਿਣਗੇ ਨਹੀਂ
ਇੱਕ
ਗਾਂਹ ਤੇ ਉਹ ਰਹਿਣਗੇ ਨਹੀਂ
ਬੱਚੇ।
ਪਾਸੇ ਤਾਂ ਚਲੋ ਬੱਚਿਆਂ ਤੇ ਬਜ਼ੁਰਗਾਂ ਤੇ ਜਾਂ ਜਿਹੜੇ ਵੀ ਉਮਰ ਵਰਗ ਦੇ ਲੋਕ ਨੇ ਸਰਹੱਦਾਂ ਵਾਲੇ, ਉਹਨਾਂ ਨੇ ਜੀ ਕੀ ਕੀ ਪਹਿਲਾਂ ਝੱਲਿਆ, ਕੀ ਕੀ ਇਸ ਵਾਰੀ ਝੱਲਣਾ ਪਿਆ, ਇਹ ਅਸੀਂ ਗੱਲ ਕੀਤੀ।
ਬੱਚੇ।
ਅਖੀਰ ਵਿੱਚ ਇੱਥੇ ਇੱਕ ਗੱਲ ਕਰਨੀ ਜ਼ਰੂਰੀ ਬਣਦੀ ਹੈ, ਉਹ ਆਪਾਂ ਬਾਰਡਰ ਤੇ ਵੀ ਜਿਹੜੀਆਂ ਰਿਪੋਰਟਾਂ ਦਿੱਤੀਆਂ ਨੇ, ਲੋਕ ਵੀ ਬੜੇ ਦੁਖੀ ਸੀ, ਅੱਕੇ ਹੋਏ ਸੀ। ਉਸੇ ਨੈਸ਼ਨਲ ਮੀਡੀਆ ਦਾ ਇਸ ਵਾਰੀ ਰੋਲ ਕੀ ਪਹਿਲਾਂ ਵੀ, ਕਿਉਂਕਿ ਤੁਸੀਂ ਵੀ ਕਾਫੀ ਲੰਮੇ ਸਮੇਂ ਤੋਂ ਰਿਪੋਰਟਿੰਗ ਕਰਦੇ ਆ ਰਹੇ ਹੋ, ਖਾਸ ਕਰਕੇ ਕਾਰਗਿਲ ਦੇ ਸਮੇਂ ਵੀ ਕੀਤੀ। ਹੁਣ ਜਿਹੜਾ ਗੱਲ ਹੈ ਮੀਡੀਆ ਦੇ ਰੋਲ ਦੀ, ਮੀਡੀਆ ਦਾ ਰੋਲ ਕੀ ਹੋਣਾ ਚਾਹੀਦਾ ਹੈ ਅਜਿਹੇ ਮਾਹੌਲ ਦੇ ਵਿੱਚ, ਤੇ ਜਿਸ ਤਰ੍ਹਾਂ ਦਾ ਰਿਹਾ, ਲੋਕਾਂ ਨੇ ਆਲੋਚਨਾ ਬਹੁਤ ਜ਼ਿਆਦਾ ਕੀਤੀ ਹੈ ਇਸ ਵਾਰ।
ਦੇਖੋ ਸੰਦੀਪ, ਚਾਹੇ ਆਪਾਂ ਵੀ ਮੀਡੀਆ ਦੇ ਵਿੱਚ ਕੰਮ ਕਰਦੇ, ਲੇਕਿਨ ਜਿਵੇਂ ਭਾਰਤ ਦਾ ਮੀਡੀਆ ਜਿਹੜਾ ਵਾ, ਅਸੀਂ ਪਾਕਿਸਤਾਨ ਦੇ ਮੀਡੀਆ ਨੂੰ ਕੀ ਕਹਿਣਾ ਸੀ ਤੇ ਆਪਣੇ ਮੀਡੀਆ ਦੀ ਗੱਲ ਕਰਾਂਗੇ। ਸਾਡਾ ਮੀਡੀਆ ਹਮੇਸ਼ਾ ਹੀ ਨੌਨਸੈਂਸ ਰਿਹਾ, ਤਮਾਸ਼ਬੀਨ ਰਿਹਾ, ਲੋਕਾਂ ਨੂੰ ਡਰਾਉਣ ਵਾਲਾ ਕੰਮ ਕੀਤਾ। ਸਹੀ ਇਨਫੋਰਮੇਸ਼ਨ ਜਿਹੜੀ ਦੇਣੀ ਹੈ ਉਹ ਮੀਡੀਆ ਨਹੀਂ ਦਿੰਦਾ ਹੈਗਾ। ਜੋ ਅਸੀਂ ਦੇਖ ਰਹੇ ਦੋਨਾਂ ਦੇਸ਼ਾਂ ਦੇ ਮੀਡੀਆ, ਦੋਨਾਂ ਨੇ ਵੀ ਸਹੀ ਜਿਹੜੀ ਜ਼ਿੰਮੇਵਾਰੀ ਨਹੀਂ ਨਿਭਾਈ। ਜੇ ਮਾਵਾਂ ਇੱਧਰ ਵੀ ਹੈ, ਮਾਵਾਂ ਉੱਧਰ ਵੀ ਹੈ, ਕੁੱਖਾਂ ਉੱਧਰ ਵੀ ਹੈ ਤੇ ਇੱਧਰ ਵੀ ਹੈਗੇ ਨੇ। ਇਸ ਕਰਕੇ ਇੰਡੀਅਨ ਮੀਡੀਆ ਸਾਡੇ ਸਾਹਮਣੇ ਐਗਜ਼ਾਮਪਲ ਜਿਹੜੀਆਂ ਸਰਕਾਰੀ ਚਿੱਠੀਆਂ ਆ ਰਹੀਆਂ ਨੇ, ਜਿਹੜੇ ਮੀਡੀਆ ਨੂੰ ਗਾਈਡਲਾਈਨਸ ਦਿੱਤੀਆਂ ਨੇ ਮੀਡੀਆ ਨੇ, ਤੇ ਇਸ ਲੜਾਈ ਨੂੰ ਖਾਸ ਕਰਕੇ ਜਿਹੜਾ ਦਿੱਲੀ ਤੋਂ ਮੀਡੀਆ ਚੱਲਦਾ ਜਾਂ ਬੰਬੇ ਤੋਂ, ਉਹਨਾਂ ਨੇ ਇਸ ਜੰਗ ਨੂੰ ਵੀ ਐਂਟਰਟੇਨਮੈਂਟ ਦਾ ਸਾਧਨ ਬਣਾ ਦਿੱਤਾ ਕਿ ਕੋਈ ਵੀ ਬ੍ਰੇਕਿੰਗ ਆਂਦੀ ਸੀ ਤੇ ਨਾਲ ਹੀ ਉਸ ਜਿਹੜਾ ਸਾਇਰਨ ਵਜਾਉਂਦੇ ਸੀ। ਮਤਲਬ ਇੰਨਾ ਤਮਾਸ਼ਬੀਨ ਮੀਡੀਆ। ਮੀਡੀਆ ਦਾ ਕੰਮ ਕੀ ਹੁੰਦਾ? ਲੋਕਾਂ ਤੱਕ ਸਹੀ ਇਨਫੋਰਮੇਸ਼ਨ ਦੇਣੀ, ਔਰ ਮੀਡੀਆ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ? ਸਰਕਾਰ ਤੇ ਪਬਲਿਕ ਦੇ ਵਿਚਕਾਰ ਇੱਕ ਪੁਲ ਦੀ ਤਰ੍ਹਾਂ ਕੰਮ ਕਰਦਾ। ਇੱਥੇ ਮੀਡੀਆ ਨੇ ਤਮਾਸ਼ਬੀਨ ਦੇ ਕਰਕੇ ਹੁਣ ਲੋਕ ਬੈਕਫੁੱਟ ਤੇ ਆ ਗਏ ਨੇ ਵੀ ਉਹ ਕਹੀ ਜਾਂਦੇ ਕਿ ਅੰਮ੍ਰਿਤਸਰ ਖਤਮ ਹੋ ਗਿਆ, ਇਧਰੋਂ ਹੀ ਕਹਿੰਦੇ ਕਰਾਚੀ, ਲਾਹੌਰ, ਇਸਲਾਮਾਬਾਦ ਖਤਮ ਹੋ ਗਏ ਨਾ। ਇਹ ਕੋਈ ਜ਼ਿੰਮੇਵਾਰੀ ਨਹੀਂ ਹੈ, ਇਹ ਕੋਈ ਹੈ। ਤੁਸੀਂ ਵਰਲਡ ਦਾ ਮੀਡੀਆ ਦੇਖੋ ਕਿ ਉਹ ਕਿੰਨੇ ਜਿਹੜੇ ਨੇ ਸਹੀ ਤਰੀਕੇ ਦੇ ਨਾਲ ਜਿਹੜੀ ਆ ਉਹ ਜਾਣਕਾਰੀ ਦਿੰਦੇ ਨੇ। ਸਾਡੇ ਕੋਲ ਕਿਉਂਕਿ ਪਹਿਲਾਂ ਕਿਉਂਕਿ ਅਸੀਂ ਜਦੋਂ ਬੰਬੇ ਅਟੈਕ ਹੋਇਆ ਸੀ, ਉਦੋਂ ਵੀ ਸਭ ਤੋਂ ਵੱਧ ਜਿਹੜਾ ਭਾਰਤੀ ਮੀਡੀਆ ਨੇ ਜਿਹੜਾ ਵਾ ਜੇ ਨੁਕਸਾਨ ਹੋਇਆ ਸੀ ਨਾ, ਤੇ ਭਾਰਤੀ ਮੀਡੀਆ ਜ਼ਿੰਮੇਵਾਰ ਸੀ ਕਿ ਲਾਈਵ ਰਿਪੋਰਟਿੰਗ ਜਿਹੜੇ ਨੇ ਉਹ ਦਿਖਾ ਰਹੇ ਸੀ। ਔਰ ਲਾਈਵ ਰਿਪੋਰਟਿੰਗ ਦੇ ਜਿਹੜੇ ਸਾਡੇ ਉੱਥੇ ਦੁਸ਼ਮਣ ਦੇਸ਼ ਦੇ ਅੱਤਵਾਦੀ ਬੈਠੇ, ਉਹਨਾਂ ਨੂੰ ਲੋਕੇਸ਼ਨ ਮਿਲ ਰਹੀ ਸੀ, ਡਾਇਰੈਕਸ਼ਨ ਮਿਲ ਰਹੀ ਸੀ ਨਾ,
ਉਹਨਾਂ ਦਾ ਕੰਮ ਤੇ ਹੋਰ ਸੌਖਾ ਹੋ ਜਾਂਦਾ ਫਿਰ ਟਾਰਗੇਟ ਕਰਨਾ।
ਸੌਖਾ ਹੋ ਗਿਆ। ਔਰ ਪਿੱਛੇ ਜੇ ਜਦੋਂ ਅਭਿਨੰਦਨ ਪਾਕਿਸਤਾਨ ਦੇ ਵਿੱਚ ਫੜਿਆ ਗਿਆ ਸੀ ਹਨਾ, ਤੇ ਉਹ ਉੱਥੋਂ ਦੀ ਫੌਜ, ਉੱਥੋਂ ਦੀ ਪੁਲਿਸ ਉਹਨੂੰ ਪੁੱਛਦੀ ਰਹੀ ਕਿ ਤੁਸੀਂ ਕਿੱਥੋਂ ਦੇ ਰਹਿਣ ਵਾਲੇ, ਇੰਡੀਆ ਦੇ ਕਿਹੜੇ ਕੋਨੇ ਦੇ ਰਹਿਣ ਵਾਲੇ। ਉਹਨੇ ਕੁਝ ਨਹੀਂ ਦੱਸਿਆ ਹੈਗਾ ਨਾ। ਉਹ ਸਪੋਜ਼ ਟੂ ਕਹਿ ਕੇ ਹੀ ਉਹਨੇ ਇੱਕ ਭਾਰਤੀ ਸਪੁੱਤਰ ਹੋਣ ਦੇ ਨਾਤੇ ਆਪਣੀ ਉੱਥੇ ਫਰਜ਼ ਨਿਭਾਇਆ। ਲੇਕਿਨ ਸਾਡਾ ਜਿਹੜਾ ਇੰਡੀਆ ਮੀਡੀਆ ਵਾ, ਉਹਦੇ ਘਰ ਚਲ ਗਿਆ ਸੀ ਤੇ ਜਿਹੜਾ ਪਾਕਿਸਤਾਨ ਨੂੰ ਪਤਾ ਲੱਗਿਆ ਸੀ ਕਿ ਅਭਿਨੰਦਨ ਇੰਡੀਆ ਦੇ ਕਿਹੜੇ ਸਟੇਟ ਦਾ ਰਹਿਣ ਵਾਲਾ ਹੈਗਾ। ਇਸ ਕਰਕੇ ਜਿਹੜੀ ਕੱਲ੍ਹ ਪਰਸੋਂ ਜਿਹੜੀ ਗਾਈਡਲਾਈਨ ਆਈ ਸੀ, ਉਹਦੇ 'ਚ ਸਪਸ਼ਟ ਕਿਹਾ ਸੀ ਕਿ ਮੀਡੀਆ ਨੂੰ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ। ਉਹਨਾਂ ਨੇ ਐਗਜ਼ਾਮਪਲ ਦਿੱਤੀ ਕਿ ਤੁਹਾਡੇ ਕਰਕੇ ਜਿਹੜਾ ਬੰਬੇ ਦੇ ਵਿੱਚ ਅਟੈਕ ਹੋਇਆ ਸੀ, ਉਦੋਂ ਸਾਡੀ ਕੈਜੂਅਲਟੀ ਜਿਹੜੀ ਜ਼ਿਆਦਾ ਵੱਧ ਗਈ ਸੀ। ਹੁਣ ਸਾਇਰਨ ਜਿਹੜਾ ਤੁਸੀਂ ਵਜਾ ਰਹੇ ਭਾਰਤੀ ਮੀਡੀਆ, ਉਹ ਲਾਹਨਤਾਂ ਹੀ ਪਾਈਆਂ ਹੋਈਆਂ ਨਾ ਵੀ ਹੁਣ ਮੀਡੀਆ ਨੇ ਐਂਟਰਟੇਨਮੈਂਟ ਦਾ ਸਾਧਨ ਬਣਾ ਲਿਆ ਸੀ। ਕਈ ਮੀਡੀਆ ਤੇ ਪੰਜਾਬੀ ਮੀਡੀਆ ਵੀ ਇਹ ਕਹਿਣ ਲੱਗ ਪਿਆ ਸੀ ਕਿ ਮਿਲਟਰੀ ਇੰਟੈਲੀਜੈਂਸ ਦੀ ਇਨਪੁਟ ਆ ਜੀ, ਪਠਾਨਕੋਟ ਤੇ ਵੱਡਾ ਹਮਲਾ ਹੋ ਸਕਦਾ, ਅੰਮ੍ਰਿਤਸਰ ਤੇ ਵੱਡਾ ਹਮਲਾ ਹੋ ਸਕਦਾ। ਵੀ ਕੀ ਮਿਲਟਰੀ ਇੰਟੈਲੀਜੈਂਸ ਤੁਹਾਨੂੰ ਇਨਪੁਟ ਦੇਗੀ ਜਾਂ ਇੰਡੀਅਨ ਗਵਰਨਮੈਂਟ ਦੱਸੂਗੀ ਜਾਂ ਤੁਹਾਨੂੰ ਪਾਕਿਸਤਾਨ ਤੇ ਦੱਸੂਗੀ ਗਵਰਨਮੈਂਟ ਕਿ ਅਸੀਂ ਪਠਾਨਕੋਟ ਤੇ ਹਮਲਾ ਕਰਨ ਲੱਗੇ ਜਾਂ ਅੰਮ੍ਰਿਤਸਰ ਤੇ ਹਮਲਾ ਕਰਨ ਲੱਗੇ ਹੈਗੇ ਨੇ? ਮਤਲਬ ਜੰਗ ਦੇ ਵਿੱਚ ਇਦਾਂ ਦੀ ਇੰਟੈਲੀਜੈਂਸ ਕਿੱਥੋਂ ਆ ਜਾਂਦੀ ਹੈਗੀ ਹੈ? ਮੈਨੂੰ ਲੱਗਦਾ ਕਿ ਇਹ ਸਿਰਫ ਤੇ ਸਿਰਫ ਲੋਕਾਂ ਨੂੰ ਡਰਾਉਣ ਦਾ, ਧਮਕਾਉਣ ਦਾ, ਉਹਨਾਂ ਦੇ ਉੱਪਰ ਖੌਫ, ਪ੍ਰਭਾਵ, ਗੁੰਮਰਾਹ ਕਰਨ ਦੀ ਜਿਹੜੀ ਆ ਮੀਡੀਆ ਨੇ ਜ਼ਿੰਮੇਵਾਰੀ ਨਿਭਾਈ। ਇਸੇ ਕਰਕੇ ਤਾਂ ਲੋਕ ਜਿਹੜੇ ਨੇ ਦੁਖੀ ਨੇ ਮੀਡੀਆ ਤੋਂ। ਕਿਉਂ ਵਾਰ-ਵਾਰ ਨੈਸ਼ਨਲ ਮੀਡੀਆ ਨੂੰ ਲੋਕ ਭੈੜੀਆਂ ਨਜ਼ਰਾਂ ਦੇਖਦਾ ਹੈਗਾ? ਕਿਉਂਕਿ ਜ਼ਿੰਮੇਵਾਰੀ ਵਾਲਾ ਮੀਡੀਆ ਨਹੀਂ ਰਹਿ ਗਿਆ। ਸਾਡੇ ਕੋਲ ਇੱਕੋ ਜਿਹੜਾ ਹੁੰਦਾ ਸੀ ਦੂਰਦਰਸ਼ਨ ਹੁੰਦਾ ਸੀ। ਹੁਣ ਦੂਰਦਰਸ਼ਨ ਦੇ ਵੀ ਹਾਲਾਤ ਦੇਖ ਲਓ ਪਿਛਲੇ 4 ਦਿਨਾਂ ਦੇ ਵਿੱਚ, ਕਿਉਂਕਿ ਉੱਥੇ ਉਹੋ ਜਿਹਾ ਬੰਦਾ ਲਿਆ ਕੇ ਬਿਠਾ ਦਿੱਤਾ ਗਿਆ ਹੈਗਾ ਜਿਹਨੇ ਸਿਰਫ ਭਾਰਤ ਦੇ ਵਿੱਚ ਜ਼ਹਿਰ ਹੀ ਘੋਲਿਆ ਹੈਗਾ। ਤੇ ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹਿਣ ਦੀ ਲੋੜ ਹੈ। ਲੋਕਾਂ ਕੋਲ ਕੋਈ ਸਾਧਨ ਨਹੀਂ ਹੈ, ਲੋਕਾਂ ਕੋਲ ਹੋਰ ਸਾਧਨ ਨਹੀਂ ਹੈ। ਅਖਬਾਰਾਂ ਦੇ ਵਿੱਚ, ਟੀਵੀ ਦੇ ਵਿੱਚ ਕੀ ਕੁਝ ਛਪ ਰਿਹਾ, ਕੀ ਕੁਝ ਛਪਵਾਇਆ ਜਾ ਰਿਹਾ, ਕੀ ਕੁਝ ਦਿਖਾਇਆ ਜਾ ਰਿਹਾ ਹੈਗਾ।
ਬੇਸ਼ੱਕ ਕਈ ਵੈਬ ਚੈਨਲਾਂ ਨੇ ਸਹੀ ਭੂਮਿਕਾ ਨਿਭਾਈ ਹੈ ਇਸ ਵਾਰ, ਪਰ ਵੈਬ ਚੈਨਲਾਂ ਦੇ ਵਿੱਚ ਵੀ ਬਹੁਤ ਸਾਰੇ ਚੈਨਲ ਐਸੇ ਨੇ ਜਿਸ ਦੇ ਵਿੱਚ ਫੇਸਬੁੱਕ, WhatsApp ਦੇ ਉੱਤੇ ਜਾਣਕਾਰੀ ਅੰਨ੍ਹੇਵਾਹ ਫੈਲਾਈ ਜਾਂਦੀ ਹੈ, ਜਿਹਦੇ ਵਿੱਚ ਬਹੁਤੀਆਂ ਅਫਵਾਹਾਂ ਵੀ ਹੁੰਦੀਆਂ, ਜਿਹਦੇ ਨਾਲ ਲੋਕ ਡਰ ਜਾਂਦੇ ਆ।
ਨਹੀਂ, ਲਾਜ਼ਮੀ ਤੌਰ ਤੇ ਇਹੋ ਜਿਹੇ ਸਮਿਆਂ ਦੇ ਵਿੱਚ ਬੈਡ ਐਲੀਮੈਂਟ ਆ ਜਾਂਦੇ ਨੇ। ਕਾਲਾ ਬਾਜ਼ਾਰੀ ਦੇਖੋ, ਜਮ੍ਹਾਂਖੋਰੀ ਬੈਡ ਐਲੀਮੈਂਟ ਨੇ, ਗੁੰਮਰਾਹ ਕਰਨ ਵਾਲੇ ਵੀ ਜਿਹੜੇ ਲੋਕ ਉਹ ਬੈਡ ਐਲੀਮੈਂਟ ਹੈਗੇ। ਜਦੋਂ ਇਦਾਂ ਦਾ ਮਾਹੌਲ ਦੋ ਫਿਰਕਿਆਂ ਦੇ ਵਿੱਚ, ਦੋ ਕੌਮਾਂ ਦੇ ਵਿੱਚ, ਦੋ ਸਟੇਟਾਂ ਦੇ ਵਿੱਚ, ਦੋ ਮੁਲਕਾਂ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਤੇ ਫਿਰ ਬੈਡ ਐਲੀਮੈਂਟ ਆ ਜਾਂਦੇ, ਤੇ ਮੀਡੀਆ ਵੀ ਇੱਕ ਇਸ ਮਸਲੇ ਦੇ ਵਿੱਚ ਬੈਡ ਐਲੀਮੈਂਟ ਦੇ ਤੌਰ ਤੇ ਹੀ ਉਹਨੇ ਆਪਣੇ ਆਪ ਨੂੰ ਪੇਸ਼ ਕੀਤਾ ਹੈ। ਹੁਣ ਰਹੀ ਗੱਲ ਕਿ ਬਹੁਤ ਸਾਰੇ ਕਈਆਂ ਨੇ ਚੰਗੇ ਕੰਮ ਵੀ ਦਿਖਾਇਆ ਗਿਆ, ਸਹੀ ਲੋਕਾਂ ਦੇ ਦੁੱਖ ਦੱਸੇ ਹੈਗੇ ਨੇ, ਔਰ ਦੂਜਾ ਜਿਹੜੇ WhatsApp ਹੋ ਗਿਆ ਜਾਂ ਫੇਸ, ਇਹ ਤੇ ਗੁੰਮਰਾਹ ਕਰਨ ਤੇ ਨਾ ਸਹੀ ਕਿਸੇ ਨੂੰ ਇਨਫੋਰਮੇਸ਼ਨ। ਲੋਕ ਤੇ ਇਹ ਕਹਿ ਰਹੇ ਸੀ ਕਿ ਟੀਵੀ ਤੇ ਜੰਗ ਲੱਗੀ ਹੋਈ ਆ ਤੇ ਜੇ ਟੀਵੀ ਤੇ ਮੋਬਾਈਲ ਬੰਦ ਕਰ ਦਿਓ ਤੇ ਸਭ ਕੁਝ ਸ਼ਾਂਤੀ ਆ। ਪਰ ਜਿਹੜੇ ਪਿਛਲੇ 2 ਦਿਨ ਤੋਂ ਜਿਹੜੀ ਪਾਕਿਸਤਾਨ ਵੱਲੋਂ ਲਗਾਤਾਰ ਰਾਤ 500, 550 ਦੇ, 600 ਦੇ ਕਰੀਬ ਜਾਂ 400 ਤੋਂ ਲੈ ਕੇ 500 ਦੇ ਕਰੀਬ ਜਿਹੜੇ ਡਰੋਨ ਧੜਾ ਧੜ ਸੁੱਟੇ ਗਏ ਨੇ, ਜਦੋਂ ਫਿਰ ਇੱਧਰੋਂ ਜਿਹੜੀ ਜਵਾਬੀ ਫਾਇਰਿੰਗ ਹੋਈ ਨਾ, ਉਸ ਤੋਂ ਬਾਅਦ ਉਹਨਾਂ ਨੂੰ ਭੱਜਣਾ ਪਿਆ ਹੈਗਾ। ਹੁਣ ਜਿਸ ਸਥਿਤੀ ਦੇ ਵਿੱਚ ਜਿਹੜੀ ਭੂਮਿਕਾ ਜਿਹੜੀ ਨਿਭਾਉਣੀ ਚਾਹੀਦੀ ਉਹ ਨਹੀਂ ਨਿਭਾਈ। ਹੁਣ ਜਿਵੇਂ ਅੱਜ ਅਮਰੀਕਾ ਨੇ ਆਪਣੀ ਭੂਮਿਕਾ, ਹੁਣ ਪੰਜਾਬ ਸਰਕਾਰ ਵੱਲੋਂ ਵੀ ਇੱਕ ਪ੍ਰੈਸ ਨੋਟ ਆ ਹੀ ਗਿਆ ਕਿ ਪੰਜਾਬ ਬਾਰਡਰ ਤੇ ਵੀ ਹੁਣ ਜਿਹੜਾ ਭਾਰਤ ਸਰਕਾਰ ਨੇ ਜਿਹੜਾ ਸੀਜ਼ ਫਾਇਰ ਕਰਤਾ ਔਰ ਸਵੇਰੇ 10 ਵਜੇ ਤੋਂ ਬਾਅਦ ਹੁਣ ਕੋਈ ਵੀ ਧਮਾਕੇ ਨਹੀਂ ਹੋਏ ਔਰ ਸੈਨਾ ਹਾਲੇ ਵੀ ਅਲਰਟ ਆ। ਚਾਹੇ ਸੀਜ਼ ਫਾਇਰ ਹੋ ਗਿਆ, ਲੇਕਿਨ ਬਾਰਡਰ ਤੇ ਸਾਡੀ ਇੰਡੀਅਨ ਆਰਮੀ, ਸਾਡੀ ਪੈਰਾਮਿਲਟਰੀ ਫੋਰਸ ਉਹ ਹਲੇ ਵੀ ਤੈਨਾਤ ਰਹੇਗੀ। ਦੇਖੋ, ਦੁਸ਼ਮਣ ਤੇ ਦੁਸ਼ਮਣ ਨਹੀਂ ਦੇਸ਼ ਹੈਗਾ ਨਾ, ਉਹ ਉਸ ਦੇਸ਼ ਦੀ ਇੱਕ ਆਪਣੀ ਹਿਸਟਰੀ ਆ ਜਿਸ ਨੂੰ ਤੁਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਜਿਸ ਨੂੰ ਤੁਸੀਂ ਘੇਸਰ ਮਾਰ ਕੇ ਨਹੀਂ ਬੈਠ ਸਕਦੇ। ਇਸ ਕਰਕੇ ਸੀਜ਼ ਫਾਇਰ ਹੋਈ ਆ। ਹੁਣ ਕੋਈ ਜਿਹੜਾ ਵੀ ਕੋਈ ਉਲੰਘਣਾ ਕਰੇਗਾ, ਲਾਜ਼ਮੀ ਤੌਰ ਤੇ ਉਹਦੀ ਫਿਰ ਦੁਨੀਆ ਸਭ ਕੁਝ ਦੇਖੇਗੀ ਕਿ ਜਿਹੜਾ ਵਾ ਵੀ ਜੇ ਸੀਜ਼ ਫਾਇਰ ਦੀ ਫਿਰ ਵੀ ਉਲੰਘਣਾ ਹੁੰਦੀ ਹੈ। ਲੇਕਿਨ ਸਵੇਰ ਤੋਂ ਤੁਸੀਂ ਦੇਖੋ ਨਾ ਕਿ ਜਿਹੜੀ ਸਵੇਰੇ 10:30 ਵਜੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੇ ਨਾ, ਵਿਦੇਸ਼ ਮੰਤਰਾਲੇ ਨੇ, ਰੱਖਿਆ ਮੰਤਰੀ, ਰੱਖਿਆ ਡਿਪਾਰਟਮੈਂਟ ਪ੍ਰੈਸ ਕਾਨਫਰੰਸ ਕੀਤੀ, ਉਹਦੇ 'ਚ ਕਿਹਾ ਸੀ ਕਿ ਪਾਕਿਸਤਾਨੀ ਸੈਨਾ ਨੇ ਬੀਤੀ ਰਾਤ ਪਠਾਨਕੋਟ ਤੇ ਆਦਮਪੁਰ ਦੇ ਏਅਰਬੇਸ ਤੇ ਅਟੈਕ ਕੀਤਾ ਔਰ ਹਲਕਾ ਨੁਕਸਾਨ ਹੋਇਆ ਔਰ ਪਾਕਿਸਤਾਨ ਨੇ ਬੀਤੀ ਰਾਤ ਹਾਈ ਸਪੀਡ ਮਿਜ਼ਾਈਲ ਛੱਡ ਕੇ ਦੋਨਾਂ ਏਅਰਬੇਸ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਇਲਾਵਾ ਜਲੰਧਰ, ਤਰਨਤਾਰਨ, ਹੁਸ਼ਿਆਰਪੁਰ, ਮਾਨਸਾ ਤੇ ਫਿਰੋਜ਼ਪੁਰ ਦੇ ਵਿੱਚ ਵੀ ਜਿਹੜੇ ਨੇ ਮਿਜ਼ਾਈਲ ਤੇ ਜਿਹੜੇ ਡਰੋਨ ਦੇ ਜਿਹੜੇ ਟੁਕੜੇ ਮਿਲੇ ਹੈਗੇ ਨੇ। ਔਰ ਕਿਉਂਕਿ ਸਾਡਾ ਤੇ ਬਾਰਡਰ ਆ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਅਸੀਂ ਤੇ ਬਿਲਕੁਲ ਬਾਰਡਰ ਤੇ ਬੈਠੇ ਹੋਏ। ਸਾਡੇ ਤੇ ਕਈ ਪਿੰਡ ਕੰਡਿਆਲੀ ਤਾਰ ਟੱਪ ਕੇ ਜਾਣੇ ਪਏ ਘਿਰੇ ਹੋਏ ਨੇ, ਸਾਡੀਆਂ ਤੇ ਪੈਲੀਆਂ ਉਧਰ ਵੱਟਾਂ ਆਉਣਾ ਤੇ ਕਿੰਨਾ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਸੀ। ਅਜੀਤ ਸੀ। ਚਲੋ ਇੱਕ ਚੰਗੀ ਗੱਲ ਹੈ ਕਿ ਦੋਨੇ ਮੁਲਕਾਂ ਨੇ ਅਮਰੀਕਾ ਦੀ ਮੰਨ ਲਈ ਆ ਔਰ ਜਿਹੜਾ ਸੀਜ਼ਫਾਇਰ। ਲੇਕਿਨ ਜਿਹੜਾ ਅਗਰ ਮੀਡੀਆ ਦੀ ਗੱਲ ਕੀਤੀ ਜਾਵੇ ਕਰਕੇ, ਚਾਹੇ ਇੱਧਰਲਾ ਮੀਡੀਆ ਚਾਹੇ ਉੱਧਰਲਾ ਮੀਡੀਆ, ਸਿਵਾਏ ਉਹਨਾਂ ਨੇ ਅੱਗ ਲਾਉਣ ਤੋਂ ਇਲਾਵਾ ਹੋਰ ਕੁਝ ਨਹੀਂ ਦਿਖਾਇਆ। ਲੋਕਾਂ ਨੇ ਜ਼ਿਆਦਾ ਡਰੇ ਨੇ, ਖੌਫ ਇੰਨਾ ਜ਼ਿਆਦਾ ਸੀ। ਔਰ ਦੇਖੋ ਅੱਜ ਜਿਹੜੇ ਰਾਤ ਕੱਲ ਅੱਜ ਵੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਾਜ਼ਾਰ ਬੰਦ ਕਰ ਦਿੱਤੇ ਗਏ ਸੀ, ਦੁਕਾਨਾਂ ਬੰਦ ਕਰ ਦਿੱਤੀਆਂ ਗਈਆਂ ਸੀ, ਲਾਈਟਾਂ ਬੰਦ ਕਰ ਦਿੱਤੀਆਂ, ਕਿਉਂਕਿ ਬੱਚਿਆਂ ਦੇ ਐਗਜ਼ਾਮ ਸੀ, ਐਗਜ਼ਾਮ ਅੱਗੇ ਪੋਸਟਪੋਨ ਕਰਨੇ ਪਏ ਹੈਗੇ ਨੇ। ਸਰਕਾਰੀ ਅਫਸਰਾਂ ਦੀਆਂ ਛੁੱਟੀਆਂ ਰੱਦ ਕਰ ਦਿੱਤੀ ਗਈਆਂ, ਆਰਮੀ ਹੋਰ ਉੱਥੇ ਬਾਰਡਰ ਤੇ ਭੇਜ ਦਿੱਤੀ ਗਈ ਆ। ਇਸ ਕਰਕੇ ਅਜਿਹੀ ਸਥਿਤੀ ਦੇ ਵਿੱਚ ਮੰਨ ਸਕਦੇ ਕਿ ਚੰਗੀ ਗੱਲ ਆ ਕਿ ਦੋਨੇ ਮੁਲਕ ਹੁਣ ਬੈਠ ਕੇ ਕਿ ਕੋਈ ਨਾ ਕੋਈ ਅਜਿਹਾ ਮੰਚ, ਅਜਿਹਾ ਵਰਲਡ ਲੈਵਲ ਤੇ ਜਿੱਥੇ ਗੱਲ ਕੀਤੀ ਜਾ ਸਕਦੀ ਆ, ਦੋਨਾਂ ਮੁਲਕਾਂ ਨੂੰ ਬਿਠਾ ਕੇ ਗੱਲ ਕੀਤੀ ਜਾ ਸਕਦੀ। ਔਰ ਰਹੀ ਗੱਲ ਪਾਕਿਸਤਾਨ ਦੀ, ਦੇਖੋ ਪਾਕਿਸਤਾਨ ਨੂੰ ਸਮਝਣਾ ਪਊਗਾ ਕਿ ਤੁਹਾਡੀ 24 ਕਰੋੜ ਆਬਾਦੀ ਹੈ, ਤੁਸੀਂ ਦੁਨੀਆ ਦੇ ਕਈ ਗਰੀਬ ਦੇਸ਼ਾਂ ਤੇ ਪਛੜੇ ਹੋਏ ਦੇਸ਼ਾਂ ਦੇ ਵਿੱਚ ਆਉਂਦੇ ਹੋ ਤੁਸੀਂ, ਔਰ ਤੁਹਾਡੇ ਉੱਥੇ ਪ੍ਰਾਈਮ ਮਿਨਿਸਟਰ ਤੇ ਇਲੈਕਸ਼ਨ ਦੇ ਨਾਲ ਚੁਣੇ ਜਾਂਦੇ, ਲੇਕਿਨ ਕੰਟਰੋਲ ਕੌਣ ਕਰਦਾ ਵਾ? ਆਰਮੀ। ਔਰ ਆਰਮੀ ਕਰਕੇ ਉੱਥੋਂ ਦੇ ਲੋਕ ਵੀ ਦੁਖੀ ਨੇ, ਪਰੇਸ਼ਾਨ ਨੇ। ਔਰ ਇੰਡੀਆ ਕਿੱਥੇ ਪਹੁੰਚ ਚੁੱਕਾ, ਪਾਕਿਸਤਾਨ ਉੱਥੇ ਦਾ ਉੱਥੇ ਹੀ ਖੜਾ ਹੈਗਾ। ਅਜਿਹੀ ਸਥਿਤੀ ਦੇ ਵਿੱਚ ਉਹਨਾਂ ਨੂੰ ਵੀ ਉੱਥੋਂ ਅੱਤਵਾਦ ਖਤਮ ਕਰਨਾ ਪਊਗਾ, ਤਾਂ ਹੀ ਉਹ ਜਿਹੜਾ ਦੇਸ਼ ਆ ਉਹ ਅੱਗੇ ਵੱਧ ਸਕਦਾ, ਨਹੀਂ ਤੇ ਇੰਡੀਆ ਵਰਗੇ ਮੁਲਕ ਦੇ ਨਾਲ ਪਾਕਿਸਤਾਨ ਨਹੀਂ ਲੜ ਸਕਦਾ। ਦੇਖੋ ਉਹਨਾਂ ਨੂੰ ਹਜੇ 3 ਦਿਨ ਵੀ ਨਹੀਂ ਹੋਏ ਸੀ, ਉਹਨਾਂ ਦੇ ਪਿੱਛੇ ਟਰਕੀ ਨੂੰ ਆਉਣਾ ਪਿਆ, ਟਰਕੀ ਦੇ ਡਰੋਨ, ਚਾਈਨਾ ਨੂੰ ਆਉਣਾ ਪਿਆ, ਚਾਈਨਾ ਦੇ ਜਹਾਜ਼ ਵਰਤਣੇ ਸ਼ੁਰੂ ਕਰ ਦਿੱਤੇ ਹੈਗੇ ਨੇ। ਇਸ ਕਰਕੇ ਟਰਕੀ ਹੋ ਗਿਆ ਜਾਂ ਅਜ਼ਰਬੈਜਾਨ ਦੇਸ਼ ਹੋ ਗਿਆ, ਭਾਰਤ ਨੇ ਉਹਨਾਂ ਨੂੰ ਲੈ ਕੇ ਵੀ ਆਪਣਾ ਜਿਹੜਾ ਸਟੈਂਡ ਜਿਹੜਾ ਸਪਸ਼ਟ ਕਰ ਦਿੱਤਾ ਹੈਗਾ। ਉਹਨਾਂ ਦੇ ਨਾਲ ਬਹੁਤ ਸਾਰੇ ਜਿਹੜੇ ਸਾਡੇ ਦੁਵੱਲੇ ਸਬੰਧ ਜਾਂ ਦੁਵੱਲੇ ਸਮਝੌਤੇ ਨੇ ਉਹ ਵੀ ਤੋੜ ਲਏ ਹੈਗੇ ਨੇ। ਔਰ ਨਾਲ ਹੀ ਭਾਰਤ ਸਰਕਾਰ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਹੈਗਾ ਕਿ ਅੱਤਵਾਦ ਨੂੰ ਲੈ ਕੇ ਜਿਹੜਾ ਵੀ ਸਾਡੇ ਤੇ ਅਟੈਕ ਕਰੇਗਾ ਅਸੀਂ ਉਹਨੂੰ ਯੁੱਧ ਮੰਨਾਂਗੇ, ਅਸੀਂ ਉਹਨੂੰ ਜੰਗ ਮੰਨਾਂਗੇ। ਤੇ ਲਾਜ਼ਮੀ ਤੌਰ ਤੇ ਜਿਹੜੇ ਬੇਕਸੂਰ ਲੋਕਾਂ ਨੂੰ ਮਾਰਨਾ, ਨਿਹੱਥੇ ਲੋਕਾਂ ਨੂੰ ਮਾਰਨਾ, ਇਹ ਵਾਕਈ ਇੱਕ ਡਰਪੋਕ, ਇੱਕ ਕਾਇਰਾਨਾ ਕਦਮ ਸੀ ਜਿਹੜਾ ਪਾਕਿਸਤਾਨ ਵੱਲੋਂ ਚੱਕਿਆ ਗਿਆ ਸੀ, ਜਾਂ ਇਸ ਕਰਕੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਮਿਲਿਆ। ਤੇ ਹੁਣ ਸਵਾਲ ਹੈ ਕਿ ਚਾਈਨਾ ਦਾ ਸਥਿਤੀ ਸਪਸ਼ਟ ਹੋ ਗਈ, ਟਰਕੀ ਦੀ ਹੋ ਗਈ, ਅਜ਼ਰਬੈਜਾਨ ਦੀ ਹੋ ਗਈ, ਉਹਨਾਂ ਨੂੰ ਪਤਾ ਲੱਗ ਗਿਆ ਹੈਗਾ ਕਿ ਪਾਕਿਸਤਾਨ ਦੇ ਪਿੱਛੇ ਕਿਹੜੇ ਕਿਹੜੇ ਨੇ। ਔਰ ਚਾਈਨਾ ਦੇ ਨਾਲ ਸਾਡੇ ਅੱਗੇ ਜਿਹੜੇ ਸਬੰਧ ਨੇ ਉਹ ਬਹੁਤ ਹੀ ਮਾੜੇ ਨੇ, ਚਾਹੇ ਹੋਈ ਆਰਥਿਕ ਤੌਰ ਤੇ ਦੇਖੀਏ ਜਾਂ ਅਸੀਂ ਰਾਜਨੀਤਿਕ ਤੌਰ ਤੇ ਦੇਖੀਏ। ਹੁਣ ਇਹ ਜਿਹੜਾ ਮਸਲਾ ਹੈਗਾ ਭਾਰਤ ਦਾ ਤੇ ਪਾਕਿਸਤਾਨ ਦਾ, ਇਹ ਜਿਵੇਂ ਅਮਰੀਕਾ ਵਿੱਚ ਪਿਆ ਤੇ ਲਾਜ਼ਮੀ ਤੌਰ ਤੇ ਕਿਸੇ ਨਾ ਕਿਸੇ ਅਜਿਹੇ ਮੰਚ ਤੇ ਦੋਨੇ ਜਿਹੜੇ ਮੁਲਕ ਉਹ ਬੈਠ ਕੇ ਗੱਲ ਕਰ ਸਕਦੇ ਨੇ। ਔਰ ਪਾਕਿਸਤਾਨ ਦੇ ਨਾਲ ਜਦੋਂ ਵੀ ਕਿਸੇ ਵੀ ਮੰਚ ਤੇ ਜਦੋਂ ਵੀ ਇੰਡੀਆ ਉੱਥੇ ਹਾਜ਼ਰ ਹੋਇਆ, ਉੱਥੇ ਹਮੇਸ਼ਾ ਹੀ ਪਾਕਿਸਤਾਨ ਨੂੰ ਇੰਡੀਆ ਨੇ ਆਪਣੇ ਜਿਹੜਾ ਵਿਦੇਸ਼ੀ ਨੀਤੀ ਦੇ ਤਹਿਤ ਤੇ ਪੂਰੀ ਦੁਨੀਆ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਪਾਕਿਸਤਾਨ ਸਪਾਂਸਰਡ ਅੱਤਵਾਦ ਆ ਇਹ ਖਤਮ ਕੀਤਾ ਜਾਵੇ। ਔਰ ਪੂਰਾ ਦੁਨੀਆ ਹੁਣ ਸਮਝ ਚੁੱਕੀ ਹੈਗੀ ਆ ਕਿ ਜਿਸ ਜਿਸ ਕੰਟਰੀ ਦੇ ਵਿੱਚ ਅੱਤਵਾਦ ਆ ਉਹਨੂੰ ਖਤਮ ਕਰਨਾ ਪਊਗਾ, ਕਿ ਅੱਤਵਾਦ ਦਾ ਕੋਈ ਦੇਸ਼ ਨਹੀਂ, ਕੋਈ ਧਰਮ ਨਹੀਂ ਹੈ, ਕੋਈ ਜਾਤ ਨਹੀਂ ਹੈ। ਇਸ ਕਰਕੇ ਅਜਿਹਾ ਜਿਹੜਾ ਵਾ ਇਹ ਅੱਤਵਾਦ ਨੂੰ ਖਤਮ ਕਰਨ ਵਾਸਤੇ ਪਾਕਿਸਤਾਨ ਨੂੰ ਵੀ ਮੰਚ ਤੇ ਆਉਣਾ ਪਊਗਾ ਔਰ ਉੱਥੋਂ ਦੇ ਜਿਹੜੇ ਲੋਕ ਨੇ ਉਹ ਜਿਹੜੇ ਨੇ ਉਹਨਾਂ ਨੂੰ ਖਤਮ ਕਰਨਾ ਪਊਗਾ। ਇਹ ਇਸ ਮਸਲੇ ਦੇ ਵਿੱਚ।
ਤਾਂ ਇਸ ਸਾਰੇ ਮਾਮਲੇ ਦੇ ਉੱਤੇ ਤੁਸੀਂ ਸਾਡੇ ਨਾਲ ਜਾਣਕਾਰੀ ਵਿਸਥਾਰਪੂਰਵਕ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।